ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਜਿਹੜੇ ਬੱਚਿਆਂ ਨੇ ਆਪਣੇ ਜੇਲ੍ਹ ਵਾਰਡਨ ਦਾ ਪੇਪਰ ਕਲੀਅਰ ਕਰਨਾ ਹੈ, ਪਲੱਸ ਗਰੁੱਪ ਡੀ ਦੀ ਜਿਹੜੀ ਸੇਵਾਦਾਰ ਦੀ ਭਰਤੀ ਹੈ, ਉਹ ਬੱਚੇ ਨੇ ਕਿਸੇ ਨੇ ਕੰਪਲੀਟ ਕਰਨੀ ਹੈ, ਪੇਪਰ ਪਾਸ ਕਰਨਾ ਹੈ, ਜਾਂ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੈਕੈਂਸੀ ਆਈ ਹੈ ਪੀਅਨ ਦੀ, ਠੀਕ ਹੈ ਜੀ, ਜਾਂ ਪੰਜਾਬ ਦੇ ਹੋਰ ਵੀ ਸੋਹਣੇ ਜਿੰਨੇ ਵੀ ਪੇਪਰ ਆਉਂਦੇ ਹੈਗੇ, ਉਹਨਾਂ ਸਾਰਿਆਂ ਦੀ ਜੇਕਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜੀਕੇ ਕਰਨੀ ਹੈ ਤਾਂ ਤੁਸੀਂ ਆਹ ਕਲਾਸਾਂ ਅਟੈਂਡ ਕਰ ਸਕਦੇ ਹੋ। ਹੁਣ ਕੀ ਚੱਕਰ ਹੈ, ਕਲਾਸਾਂ ਤੁਹਾਨੂੰ ਫਾਇਦਾ ਕੀ ਹੋਣ ਵਾਲਾ ਹੈਗਾ, ਸਭ ਤੋਂ ਪਹਿਲਾਂ ਉਹ ਸੁਣ ਲਓ। ਜਦੋਂ ਵੀ ਆਪਾਂ ਕੋਈ ਚੀਜ਼ ਕਰਦੇ ਹਾਂ ਰਾਜੇ, ਉਹਦੇ ਬਾਰੇ ਤੁਹਾਨੂੰ ਪਤਾ ਹੋਣਾ ਲਾਜ਼ਮੀ ਹੈ ਕਿ ਭਾਈ ਆਪਾਂ ਗੱਲ ਕਰ ਕਿਸ ਚੀਜ਼ ਦੀ ਰਹੇ ਹਾਂ। ਹੁਣ ਤੁਹਾਨੂੰ ਪਤਾ ਗਾ, ਜਿਹੜਾ ਮੈਂ ਹੁਣ ਤੱਕ ਰਿਕਾਰਡ ਕੱਢਿਆ ਸੋਹਣਿਓ, ਸਾਰਾ ਮੈਂ ਸਾਰੀਆਂ ਚੀਜ਼ਾਂ ਡਿਸਕਸ ਕਰਦਾ ਰਹਿੰਦਾ ਗਾ, ਠੀਕ ਹੈ ਜੀ, ਟੀਮ ਨਾਲ, ਅਤੇ ਵੈਸੇ ਵੀ ਐਕਸਪੀਰੀਅੰਸ ਦੇ ਹਿਸਾਬ ਦੇ ਵੀ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਕਿ ਜਿਹੜੇ PSSSB paper ਲੈਂਦਾ ਗਾ, ਹੈ ਨਾ, ਇਹਨਾਂ ਦੇ ਲਗਭਗ ਇਹ ਸਮਝ ਲਓ ਕਿ ਹਰੇਕ ਪੇਪਰ ਦੇ ਵਿੱਚ ਜਿਹੜੇ 75% ਜੀਕੇ ਦੇ ਪ੍ਰਸ਼ਨ ਹੁੰਦੇ ਆ, ਉਹ ਰਿਪੀਟਡ ਹੁੰਦੇ ਆ ਕਰੰਟ ਅਫੇਅਰਾਂ ਨੂੰ ਛੱਡ ਕੇ, ਕਿਉਂਕਿ ਜਿੰਨੀ ਵੀ ਸਟੈਟਿਕ ਜੀਕੇ ਹੁੰਦੀ ਹੈ, ਸਾਰੀ ਨੇ ਰਿਪੀਟਡ ਹੁੰਦੀ ਹੈਗੀ। ਤਾਂ ਹੁਣ ਤੁਹਾਡੇ ਵਾਸਤੇ ਮੈਂ ਇੱਕ ਸੀਰੀਜ਼ ਲੈ ਕੇ ਆਇਆ, ਪਿਛਲੇ 15 ਤੋਂ 16 ਸਾਲਾਂ ਤੱਕ ਦੇ ਜਿੰਨੇ ਵੀ ਕਰੰਟ ਅਫੇਅਰ ਜਿਹੜੇ ਸਟੈਟਿਕ ਜੀਕੇ ਦੇ ਵਿੱਚ ਨੇ, ਜਾਂ ਜਿੰਨੀਆਂ ਵੀ ਆਪਣੀਆਂ ਸਟੈਟਿਕ ਜੀਕੇ ਦੇ ਪ੍ਰਸ਼ਨ, ਚਾਹੇ ਉਹ ਮਾਡਰਨ ਹਿਸਟਰੀ ਹੋਵੇ, ਚਾਹੇ ਐਂਸੀਐਂਟ ਹੋਵੇ, ਚਾਹੇ ਮੀਡੀਏਵਲ ਹੋਵੇ, ਚਾਹੇ ਕੋਈ ਪ੍ਰਾਈਜ਼ ਹੋਣ, ਕੋਈ ਵੀ ਚੀਜ਼ ਹੋਵੇ, ਚਾਹੇ ਸਪੋਰਟਸ ਰਿਲੇਟਡ ਹੋਵੇ, ਉਹ ਸਾਰੀਆਂ ਚੀਜ਼ਾਂ ਆਪਾਂ ਇਹਨਾਂ ਪ੍ਰਸ਼ਨਾਂ ਦੇ ਵਿੱਚ ਡਿਸਕਸ਼ਨ ਕਰਾਂਗੇ। ਤਾਂ ਇਹ ਜਿਹੜੇ ਇਸ ਤੋਂ ਪਹਿਲਾਂ ਰਾਜੇ ਮੇਰੀਆਂ ਚਾਰ ਕਲਾਸਾਂ ਲੱਗ ਚੁੱਕੀਆਂ ਹੈਗੀਆਂ, ਠੀਕ ਹੈ ਜੀ, ਚਾਰ ਕਲਾਸਾਂ ਆਪਣੀਆਂ ਅਪਲੋਡ ਹੋ ਚੁੱਕੀਆਂ ਹੈਗੀਆਂ। ਉਹਨਾਂ ਚਾਰ ਕਲਾਸਾਂ ਦੀ ਮੈਂ ਪਲੇਲਿਸਟ ਬਣਾ ਦਿੰਦਾ ਗਾ। ਪਲੇਲਿਸਟ ਦੇ ਉੱਪਰ ਆਪਣਾ ਲਿਖਿਆ ਵਾ ਹੋਊਗਾ PYQ 15, ਆਹ ਨਾਮ ਹੋਊਗਾ ਆਪਣੀ ਪਲੇਲਿਸਟ ਦਾ, PYQ 15, ਠੀਕ ਹੈ। ਇਹ ਪਲੇਲਿਸਟ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਕਲਾਸਾਂ ਜਿਹੜੀਆਂ ਆਪਾਂ ਡੇਲੀ ਲਾਇਆ ਕਰਾਂਗੇ। ਹੁਣ ਤੁਹਾਡਾ ਡੇਲੀ ਲੈਕਚਰ ਅਪਲੋਡ ਹੋ ਜਾਇਆ ਕਰੂਗਾ 12 ਵਜੇ, 12 ਵਜੇ ਤੁਹਾਡਾ ਅਪਲੋਡ ਹੋ ਜਾਇਆ ਕਰੂਗਾ ਇਹ ਵਾਲਾ ਲੈਕਚਰ। ਇਸ ਤੋਂ ਬਾਅਦ ਰਾਜੇ ਸ਼ਾਮ ਨੂੰ ਤੁਹਾਨੂੰ ਮੈਂ ਮੈਥ ਦੇ ਕਲਾਸ ਦੇ ਟਾਈਮਿੰਗ ਦੱਸਦਾ। ਮੈਥ ਦੇ ਵਿੱਚ ਆਪਾਂ ਬਿਲਕੁਲ ਬੇਸਿਕ ਤੋਂ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਬਾਕੀ ਰਾਜੇ ਜੇ ਕਿਸੇ ਬੱਚੇ ਨੇ ਚਾਹੁੰਦਾ ਕਿ ਭਾਈ ਅਸੀਂ ਪੂਰੀ ਫੁੱਲ 'ਚ ਤਿਆਰੀ ਕਰਨੀ ਹੈ, ਸਾਰੇ ਸਬਜੈਕਟਾਂ ਦੀ ਤਿਆਰੀ ਕਰਨੀ ਹੈ, ਠੀਕ ਹੈ ਜੀ, ਅਤੇ ਵਿੱਚ ਹੀ ਆਹ MCQ ਸਾਡੇ ਕਵਰ ਹੋ ਜਾਣ, ਤਾਂ ਉਹਦੇ ਵਾਸਤੇ ਤਾਂ ਤੁਸੀਂ ਆਪਣੀ ਐਪ ਵੀ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ORG code fill ਕਰਨਾ XXRAM। ਆਹ ਆਪਣਾ ਮੋਬਾਇਲ ਨੰਬਰ ਹੈ। ਜੇ ਐਪ ਪ੍ਰਤੀ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ। ਅਤੇ ਬੈਚ ਦੇ ਵਿੱਚ ਵੀ ਰਾਜੇ ਤੁਹਾਨੂੰ ਕੀ ਮਿਲੂਗਾ? ਕੱਲ੍ਹ ਦੀ ਲਾਸਟ ਡੇਟ ਆ ਰਾਜੇ, ਜਿਹੜਾ ਆਪਣਾ ਆਫਰ ਚੱਲ ਰਿਹਾ 12 ਸਤੰਬਰ ਦਾ, ਠੀਕ ਹੈ ਜੀ, ਕੱਲ੍ਹ ਨੂੰ ਲਾਸਟ ਡੇਟ ਹੈ। ਜਿਹੜੇ ਪ੍ਰਾਈਜ਼ ਹੁਣ ਚੱਲ ਰਹੇ ਆ ਰਾਜੇ, ਇਹ ਆਫਰ ਵਾਲੇ ਪ੍ਰਾਈਜ਼ ਆ। ਇਸ ਤੋਂ ਬਾਅਦ ਇਹ ਪ੍ਰਾਈਜ਼ ਪਹਿਲਾਂ ਵਾਲੇ ਹੋਣਗੇ ਜਿਹੜੇ ਅਪ ਤੇ ਅਪ ਸੀਗੇ, ਠੀਕ ਹੈ ਜੀ। ਬੈਚ ਦੇ ਵਿੱਚ ਤੁਹਾਨੂੰ ਮਿਲੂਗਾ ਕੀ ਕੁਛ, ਸਭ ਤੋਂ ਪਹਿਲਾਂ ਦੱਸਦਾ ਰਾਜੇ ਕਿ ਆਪਾਂ ਇਹ ਬੈਚਾਂ ਦੇ ਰੇਟ ਇਸ ਹਿਸਾਬ 'ਤੇ ਰੱਖੇ ਹੋਏ ਆ ਕਿ ਕੋਈ ਵੀ ਬੱਚਾ ਨਾ ਰਹੇ ਪੜ੍ਹਾਈ ਕਰਨ ਤੋਂ, ਠੀਕ ਹੈ ਜੀ। ਅਤੇ ਸਿਰਫ 75% ਆਫ ਹੈ ਸਾਰੇ ਬੈਚਾਂ 'ਤੇ, ਉਹ ਵੀ ਤਾਂ ਕੀਤੀ ਹੋਈ ਹੈ ਕਿ ਹੁਣ ਪੇਪਰ ਕਾਫੀ ਹੈ ਬੱਚਿਆਂ ਦੇ, ਕਿ ਬੱਚਿਆਂ ਦੀ ਵਧੀਆ ਤਿਆਰੀ ਕਰ ਲੈਣ, ਠੀਕ ਹੈ ਜੀ। ਬੈਚਾਂ ਦੇ ਵਿੱਚ ਰਾਜੇ ਤੁਹਾਨੂੰ ਲੈਕਚਰ ਮਿਲਣਗੇ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ, ਸਾਰੀਆਂ ਕਲਾਸਾਂ ਦੀਆਂ ਵੀਡੀਓਜ਼ ਮਿਲਣਗੀਆਂ, ਸਾਰੀਆਂ ਕਲਾਸਾਂ ਨਾਲ PDF ਮਿਲਣਗੇ। ਇੰਗਲਿਸ਼ ਅਤੇ ਮੈਥ ਤੁਹਾਨੂੰ ਟ੍ਰਿਕਸ ਨਾਲ ਕਰਵਾਇਆ ਜਾਂਦਾ। ਆਲ ਸਬਜੈਕਟ ਹੋਣਗੇ ਇਹਦੇ ਵਿੱਚ, ਕੰਟੈਂਟ ਵੀ ਉਹੀ ਹੋਊ ਜਿਹੜਾ ਪੇਪਰ ਵਿੱਚ ਆਊਗਾ। ਆਊਟ ਆਫ ਸਿਲੇਬਸ ਭਾਈ ਸਾਹਿਬ ਇਹਦੇ 'ਚ ਕੁਛ ਨਹੀਂ ਮਿਲਣਾ ਹੈਗਾ ਤੁਹਾਨੂੰ, ਕਿਉਂਕਿ ਪਿਛਲੀ ਵਾਰ ਵੀ ਫਾਇਰਮੈਨ, ਪੁਲਿਸ, ਪਟਵਾਰੀ ਜਿੰਨੀਆਂ ਸਿਲੈਕਸ਼ਨਾਂ ਹੋਈਆਂ, ਸਭ ਤੋਂ ਜ਼ਿਆਦਾ ਆਪਣੇ ਚੈਨਲ ਤੋਂ ਕਰਵਾਈਆਂ ਗਈਆਂ, ਠੀਕ ਹੈ। ਅਤੇ ਕਰਵਾਉਣ ਵਾਲਾ ਮੈਂ ਕੋਈ ਨਹੀਂ ਹੈਗਾ, ਤੁਸੀਂ ਹੋ। ਪੜ੍ਹ ਲਓਗੇ, ਵਧੀਆ ਰਹੋਗੇ। ਬਾਕੀ ਤੁਸੀਂ ਆਪਣੇ ਪ੍ਰਸ਼ਨਾਂ ਦਾ ਕੰਟੈਂਟ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਹੈਗਾ, ਠੀਕ ਹੈ ਜੀ। ਜੇ ਜੁਆਇਨ ਕਰਨਾ ਚਾਹੁੰਦਾ ਜੇ ਕੋਈ ਕੈਂਡੀਡੇਟ, ਜਲਦੀ ਜੁਆਇਨ ਕਰ ਸਕਦਾ। ਤੁਹਾਨੂੰ ਇੰਨਾ ਮੈਂ ਵਿਸ਼ਵਾਸ ਦਿਵਾਉਣਾ ਰਾਜੇ, ਜਿਹੜਾ ਤੁਹਾਡੇ ਗਰੁੱਪ ਡੀ ਦੇ ਪੇਪਰ ਹੋਣੇ ਆ, ਆਹ ਆਪਣਾ ਜੇਲ੍ਹ ਵਾਰਡਨ ਦਾ ਪੇਪਰ ਹੋਣਾ, ਪਟਵਾਰੀ, ਤੁਹਾਨੂੰ ਕੁਛ ਨਹੀਂ ਬਾਹਰੋਂ ਆਊਗਾ। MCQ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਤੁਹਾਡੇ ਤਿਆਰ ਹੋਈ ਜਾਂਦੇ ਆ। ਚਲੋ ਜੀ, ਤੁਸੀਂ ਕਦੇ ਵੀ ਨਹੀਂ ਜਾਣਾ ਪਹਿਲਾ ਪ੍ਰਸ਼ਨ, ਦੂਜਾ ਪ੍ਰਸ਼ਨ, ਬਸ ਵੀਡੀਓ ਦੇ ਵਿੱਚ ਵੀਡੀਓ ਦਾ ਹਿਸਾਬ ਕਿਤਾਬ ਰੱਖਣਾ ਤੁਸੀਂ ਕਿ ਚੌਥੀ ਵੀਡੀਓ, ਪੰਜਵੀਂ ਵੀਡੀਓ। MCQ ਦਾ ਨੰਬਰ ਨੰਬਰ ਯਾਦ ਰੱਖਣ ਦੀ ਕੋਈ ਲੋੜ ਨਹੀਂ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ INC ਬਾਰੇ। ਕਿਹਦੇ ਬਾਰੇ ਜੀ? INC ਬਾਰੇ। INC ਕੌਣ ਹੈ ਜੀ? ਇੰਡੀਅਨ ਨੈਸ਼ਨਲ ਕਾਂਗਰਸ, ਜਿਹੜੀ ਕਿ 1885 ਦੇ ਵਿੱਚ ਮਿਲੀ ਸੀ ਇੰਡੀਅਨ ਨੈਸ਼ਨਲ ਕਾਂਗਰਸ। ਤੇ ਇਹਦਾ ਫਾਊਂਡਰ ਕੌਣ ਹੈ ਜੀ? ਇਹਦਾ ਫਾਊਂਡਰ ਹੈਗਾ AO. Hume. AO. Hume ਇਹਦਾ ਫਾਊਂਡਰ ਹੈ। ਦੇਖੋ ਜੀ, INC 1885 ਦੇ ਵਿੱਚ ਬਣੀ ਸੀਗੀ। AO. Hume ਕੌਣ ਸੀ? ਇਹਦਾ ਫਾਊਂਡਰ ਸੀਗਾ। ਤੇ ਰਾਜੇ, ਜਿਹਦਾ ਸਮੇਂ ਦੇ ਵਿੱਚ ਇਹ ਬਣੀ ਸੀ, ਡਫਰਨ ਦਾ ਸਮਾਂ ਸੀ, ਡਫਰਨ ਰਾਜ ਚੱਲਦਾ ਸੀ, ਗਵਰਨਰ ਜਨਰਲ ਜਾਂ ਵਾਇਸਰਾਏ ਸੀ ਡਫਰਨ, ਠੀਕ ਹੈ ਜੀ। ਇਹ ਤਿੰਨੇ ਚੀਜ਼ਾਂ ਯਾਦ ਕਰ ਲਿਓ। ਹੁਣ ਕਹਿੰਦੀ ਭਾਰਤੀ ਰਾਸ਼ਟਰੀ ਕਾਂਗਰਸ ਦੀ ਪਹਿਲੀ ਮਹਿਲਾ ਪ੍ਰਧਾਨ ਕਿਹੜੀ ਹੈ? ਹੁਣ ਦੇਖੋ ਜੀ, ਇੱਥੇ ਦੋ ਪ੍ਰਸ਼ਨ ਬਣਦੇ ਆ, ਬੱਚੇ ਇੱਥੇ ਦੋ ਪ੍ਰਸ਼ਨ ਦੇ ਵਿੱਚ ਜ਼ਿਆਦਾ ਉਲਝ ਜਾਂਦੇ ਆ। ਹੁਣ ਤੁਸੀਂ ਗੱਲ ਤੇ ਧਿਆਨ ਕਿਹੜੀ ਤੇ ਦੇਣਾਗਾ? ਤੁਸੀਂ ਮੇਰੀ ਗੱਲ ਤੇ ਧਿਆਨ ਇਹ ਗੱਲ ਤੇ ਦੇਣਾਗਾ ਕਿ ਜੇਕਰ ਇਹਨਾਂ ਨੇ ਪੁੱਛਿਆ ਕਿ ਪਹਿਲੀ INC ਦੀ ਪ੍ਰਧਾਨ ਕੌਣ ਹੈਗੀ, ਪਹਿਲੀ ਜਿਹੜੀ ਆਪਣੀ INC ਹੈ, ਇੰਡੀਅਨ ਨੈਸ਼ਨਲ ਕਾਂਗਰਸ ਹੈਗੀ, ਇਹਦੀ ਪ੍ਰਧਾਨ ਕੌਣ ਹੈ, ਜੇਕਰ ਤੁਹਾਡੇ ਤੋਂ ਇਹ ਪੁੱਛ ਲਿਆ, ਕਿਸੇ ਦਾ ਨਾਂ ਨਹੀਂ ਲੈਤਾ, ਫਿਰ ਤਾਂ ਤੁਹਾਡਾ ਆਨਸਰ ਆ ਜਾਊਗਾ ਆਪਣਾ ਐਨੀ ਬੈਸੈਂਟ। ਐਨੀ ਬੈਸੈਂਟ ਆ ਜਾਊਗਾ ਭਾਈ ਕਿ ਪਹਿਲੀ ਵੂਮੈਨ ਪ੍ਰੈਜ਼ੀਡੈਂਟ ਰਹੀ ਹੈ INC ਦੀ। ਜੇਕਰ ਇੱਥੇ ਪੁੱਛਦੇ ਆ ਫਸਟ ਇੰਡੀਅਨ ਵੂਮੈਨ ਲਿਖ ਦਿੰਦੇ ਜੇ ਇੱਥੇ ਆ, ਪਹਿਲੀ ਭਾਰਤੀ ਪ੍ਰਧਾਨ ਔਰਤ ਦੱਸੋ ਜਿਹੜੀ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੀ ਪ੍ਰਧਾਨ ਰਹੀ ਹੈ, ਤਾਂ ਇੱਥੇ ਆ ਕੇ ਪ੍ਰਸ਼ਨ ਦੇ ਵਿੱਚ ਹੇਰ ਫੇਰ ਹੋ ਜਾਂਦੀ ਹੈ। ਫਿਰ ਆਪਣਾ ਆਨਸਰ ਆਉਣਾ ਸੀਗਾ ਸਰੋਜਨੀ ਨਾਇਡੂ, ਠੀਕ ਹੈ ਜੀ। ਫਿਰ ਆਪਣਾ ਆਨਸਰ ਕੀ ਆਉਣਾ ਸੀ? ਸਰੋਜਨੀ ਨਾਇਡੂ, ਠੀਕ ਹੈ ਜੀ। ਇਸ ਤੋਂ ਪਹਿਲਾਂ ਇਸ ਤੋਂ ਆਪਸ਼ਨ ਦੇ ਵਿੱਚ ਹੁਣ ਆਪਾਂ ਇਹਦਾ ਆਨਸਰ ਆਪਾਂ ਨੇ ਸਿਰਫ ਇਹ ਪੁੱਛਿਆ ਕਿ ਪਹਿਲੀ ਵੂਮੈਨ ਕੌਣ ਹੈਗੀ। ਜੇਕਰ ਪਹਿਲੀ ਵੂਮੈਨ ਪੁੱਛਿਆ ਤਾਂ ਇੱਥੇ ਆਪਣਾ ਪ੍ਰਸ਼ਨ ਕੰਪਲੀਟ ਹੋ ਗਿਆ ਸੀਗਾ ਕਿ ਭਾਈ ਐਨੀ ਬੈਸੈਂਟ ਹੈਗੀ। ਕੌਣ ਹੈ ਜੀ? ਐਨੀ ਬੈਸੈਂਟ ਹੈਗੀ। ਜੇ ਪੁੱਛ ਲੈਂਦੇ ਪਹਿਲੀ ਇੰਡੀਅਨ ਵੂਮੈਨ ਕੌਣ ਹੈਗੀ, INC ਦੀ ਪ੍ਰਧਾਨ ਸੀ ਜਿਹੜੀ, ਉਹ ਸਰੋਜਨੀ ਨਾਇਡੂ ਹੈ। ਜੇ ਪਹਿਲੀ ਇਕੱਲੀ ਵੂਮੈਨ ਪੁੱਛਣਾ ਫਿਰ ਐਨੀ ਬੈਸੈਂਟ ਹੈ। ਇੰਦਰਾ ਗਾਂਧੀ ਪਹਿਲੀ ਮਹਿਲਾ ਪ੍ਰਧਾਨ ਹੈ, ਠੀਕ ਹੈ ਜੀ। ਜਿਹੜੀ ਇੰਦਰਾ ਗਾਂਧੀ ਹੈ ਉਹ ਪਹਿਲੀ ਪ੍ਰਾਈਮ ਮਿਨਿਸਟਰ ਹੈ ਜਿਹੜੀ ਕਿ ਵੂਮੈਨ ਸੀਗੀ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਸੁਚੇਤਾ ਕਿਰਪਲਾਨੀ ਦੀ, ਠੀਕ ਹੈ ਜੀ। ਇਹ ਕੌਣ ਸੀ? ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਹੈਗਾ? ਦੱਸੂਗਾ ਕੋਈ ਚੋਬਰ ਕਿ ਇਹਨਾਂ ਨੇ ਕੀ ਕੀਤਾ ਸੀ ਜਿਹਦੇ ਕਰਕੇ ਇਹਨਾਂ ਨੂੰ ਇੰਨਾ ਜ਼ਿਆਦਾ ਉਹ ਕੀਤਾ ਗਿਆ ਹੈਗਾ, ਮਤਲਬ ਕਾਫੀ ਚਰਚਾ ਦੇ ਵਿੱਚ ਆਉਂਦੇ ਆ। ਤਾਂ ਯਾਦ ਰੱਖਣੇ ਰਾਜੇ, ਇਹ ਇੱਕ ਫਰੀਡਮ ਫਾਈਟਰ ਰਹੀ ਹੈ ਉਹ ਸਮੇਂ ਦੇ ਵਿੱਚ, ਠੀਕ ਹੈ ਜੀ। ਤੇ ਇਹ ਚੀਫ ਮਿਨਿਸਟਰ ਸੀਗੀ, ਇਹ CM ਸੀਗੀ ਕਿੱਥੋਂ ਦੀ? ਯੂਪੀ ਦੀ। ਫਸਟ CM woman ਸੀ ਜਿਹੜੀ ਉਹ ਸੁਚੇਤਾ ਕਿਰਪਲਾਨੀ। ਸਰੋਜਨੀ ਨਾਇਡੂ ਪਹਿਲੀ ਇੰਡੀਅਨ ਵੂਮੈਨ ਸੀ ਜਿਹੜੀ INC ਦੀ ਪ੍ਰਧਾਨ ਬਣੀ ਸੀਗੀ। ਇੰਦਰਾ ਗਾਂਧੀ ਪਹਿਲੀ ਪ੍ਰਾਈਮ ਮਿਨਿਸਟਰ ਔਰਤ ਸੀਗੀ ਤੇ ਐਨੀ ਬੈਸੈਂਟ ਕੌਣ ਹੈ ਭਾਈ ਸਾਹਿਬ? ਇਹ ਪਹਿਲੀ ਵੂਮੈਨ ਆ ਕੱਲੀ ਜੇਕਰ ਕਹਿੰਦਾ ਨਾ। ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ INC ਦਾ ਜਦੋਂ ਕੰਮ ਚੱਲ ਪਿਆ ਤਾਂ INC ਦੀਆਂ ਮੀਟਿੰਗਾਂ ਬਾਰੇ ਚਰਚਾ ਕਰਦੇ ਹਾਂ ਆਪਾਂ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਇਹਦੇ ਵਿੱਚ। ਤੁਹਾਨੂੰ ਪਤਾ ਕਿ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਹੈ ਸੋਹਣਿਓ, ਇਹ ਬਣੀ ਕਦੋਂ ਸੀਗੀ? ਇਹ ਬਣੀ ਸੀ ਜੀ 1885 ਦੇ ਵਿੱਚ। ਆਪਾਂ ਪਹਿਲੇ ਚਾਰ ਸੈਸ਼ਨ ਚੰਗੀ ਤਰ੍ਹਾਂ ਯਾਦ ਕਰਨੇ ਆ, ਠੀਕ ਹੈ ਜੀ। ਪਰ ਇਹਦੇ ਵਿੱਚ ਸੌਰੀ, ਇਹ 'ਚ ਮੈਂ ਕੱਟ ਕੇ ਲਾਏ ਹੋਏ ਆ, ਠੀਕ ਹੈ। ਦੇਖੋ, ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ 1885 ਦਾ ਸੈਸ਼ਨ ਜਿਹੜਾ INC ਦਾ ਹੋਇਆ ਸੀ, ਇੰਡੀਅਨ ਨੈਸ਼ਨਲ ਕਾਂਗਰਸ ਦਾ। ਇਹ ਹੋਇਆ ਕਿੱਥੇ ਸੀ? ਬੰਬੇ ਹੋਇਆ ਸੀ। ਪਹਿਲਾ ਪ੍ਰਸ਼ਨ ਤੋਂ ਹੀ ਪੁੱਛਿਆ ਜਾਊਗਾ ਕਿ ਸਭ ਤੋਂ ਪਹਿਲਾ ਸੈਸ਼ਨ ਜਿਹੜਾ ਹੋਇਆ ਸੀਗਾ INC ਦਾ, ਉਹ ਕਿੱਥੇ ਹੋਇਆ ਸੀਗਾ? ਠੀਕ ਹੈ ਜੀ, ਕਿੱਥੇ ਹੋਇਆ ਸੀਗਾ ਸੋਹਣੇ ਉਹ? ਸਾਰੇ ਬੱਚਿਆਂ ਨੇ ਕਹਿਣਾ ਜੀ ਉਹ ਹੋਇਆ ਸੀ ਜੀ ਆਪਣਾ ਬੰਬੇ ਦੇ ਵਿੱਚ। ਓਕੇ ਜੀ। ਜਦੋਂ ਇਹ ਪਹਿਲਾ ਸੈਸ਼ਨ ਹੋਇਆ ਸੀਗਾ, ਉਦੋਂ ਪ੍ਰਧਾਨ ਕੌਣ ਸੀਗਾ, ਪ੍ਰੈਜ਼ੀਡੈਂਟ ਕੌਣ ਸੀ INC ਦਾ ਜੀ? BC Banerjee ਸੀਗਾ। ਚਲੋ ਜੀ, ਤੇ ਜਿਹੜਾ ਇਹਦਾ ਫਸਟ ਸੈਸ਼ਨ ਹੋਇਆ ਸੀ ਰਾਜੇ, ਉਹਨੂੰ ਕਿੰਨੇ ਲੋਕਾਂ ਨੇ ਅਟੈਂਡ ਕੀਤਾ ਸੀ? 72 ਲੋਕਾਂ ਨੇ ਅਟੈਂਡ ਕੀਤਾ ਸੀਗਾ। ਠੀਕ ਹੈ ਰਾਜੇ, ਇੰਨੀ ਬਰੀਕੀ ਦੇ ਵਿੱਚ ਪ੍ਰਸ਼ਨ, ਜਿਹੜਾ ਵੀ ਚੀਜ਼ ਆਪਾਂ ਕਰਾਂਗੇ ਪੂਰੀ ਬਰੀਕੀ ਦੇ ਵਿੱਚ ਕਰਾਂਗੇ, ਚਾਹੇ ਆਪਾਂ ਕੰਟੈਂਟ ਸਿਲੇਬਸ ਘੱਟ ਹੀ ਕਰਾਂਗੇ। ਇਸ ਤੋਂ ਬਾਅਦ ਗੱਲ ਕਰਦੇ ਤੁਹਾਨੂੰ ਕਈ ਵਾਰ ਤੁਹਾਨੂੰ ਪੁੱਛਿਆ ਕਿ ਦੂਜਾ ਸੈਸ਼ਨ ਕਦੋਂ ਹੋਇਆ ਸੀ INC ਦਾ? INC ਦਾ ਦੂਜਾ ਸੈਸ਼ਨ ਹੋਇਆ ਸੀ 1886 ਦੇ ਵਿੱਚ। ਇਹ ਸੈਸ਼ਨ ਹੋਇਆ ਸੀ ਕਲਕੱਤਾ ਦੇ ਵਿੱਚ ਜੀ। ਇਹਦੇ ਸਮੇਂ INC ਦਾ ਪ੍ਰਧਾਨ ਕੌਣ ਸੀ? ਦਾਦਾ ਭਾਈ ਨਰੋਜੀ। ਠੀਕ ਹੈ ਜੀ। ਇਹਨਾਂ ਨੇ ਇਕੱਠੀ ਕਾਨਫਰੰਸ ਕੀਤੀ ਸੀ National Congress and National Conference ਦੀ ਜੀ। ਠੀਕ ਹੈ ਜੀ। ਨੰਬਰ 3 ਤੇ 1887 ਦੇ ਵਿੱਚ ਜਿਹੜਾ ਤੀਸਰਾ ਸੈਸ਼ਨ ਹੋਇਆ ਸੀ INC ਦਾ, ਉਹ ਕਰਿਆ ਸੀ ਜੀ ਮਦਰਾਸ ਨੇ। ਠੀਕ ਹੈ ਜੀ, ਮਦਰਾਸ ਦੇ ਵਿੱਚ ਹੋਇਆ ਸੀਗਾ ਤੇ ਉਦੋਂ INC ਦਾ ਪ੍ਰਧਾਨ ਕੌਣ ਸੀ? ਸਈਦ ਬਦਰੁੱਦੀਨ ਤੈਪਜੀ। ਹੁਣ ਇਹਨਾਂ ਤੋਂ ਪ੍ਰਸ਼ਨ ਕੀ ਬਣਦਾ? ਕਿਉਂਕਿ ਇਹ INC ਦੇ ਪਹਿਲੇ ਮੁਸਲਮਾਨ ਪ੍ਰਧਾਨ ਹੈਗੇ। ਠੀਕ ਹੈ ਜੀ। ਪਹਿਲੇ ਜੇਕਰ ਤੁਹਾਨੂੰ ਪੁੱਛ ਲੈਣਾ ਕਿ ਸਭ ਤੋਂ ਪਹਿਲਾਂ ਮੁਸਲਮਾਨ ਪ੍ਰਧਾਨ ਕਿਹੜਾ ਸੀ INC ਦਾ, ਤਾਂ ਉਹ ਸੈਯਦ ਬਦਰੁੱਦੀਨ ਤੈਪਜੀ ਸੀਗੇ। ਠੀਕ ਹੈ ਜੀ। ਤੇ ਸਭ ਤੋਂ ਇੰਪੋਰਟੈਂਟ ਚੌਥਾ, 1888 ਦਾ ਜਿਹੜਾ ਚੌਥਾ ਸੈਸ਼ਨ ਹੋਇਆ ਸੀ INC ਦਾ, ਇਹ ਹੋਇਆ ਸੀ ਜੀ ਇਲਾਹਾਬਾਦ ਵਿਖੇ। ਇਹਦੇ ਵਿੱਚ ਪਹਿਲਾ ਪ੍ਰਧਾਨ ਹੈਗਾ ਸੀ ਜਾਰਜ ਜੂਲ। ਜਾਰਜ ਜੂਲ ਜਿਹੜਾ ਸੀ ਪਹਿਲਾ ਇੰਗਲਿਸ਼ ਪ੍ਰੈਜ਼ੀਡੈਂਟ ਸੀਗਾ। ਠੀਕ ਹੈ ਜੀ। ਇਹ ਚਾਰ ਸੈਸ਼ਨ ਇੰਪੋਰਟੈਂਟ ਹੁੰਦੇ ਆ। ਇਹ ਤੋਂ ਬਾਅਦ ਆਪਾਂ 88 ਤੋਂ ਬਾਅਦ ਸਿੱਧਾ 96 ਤੇ ਪਹੁੰਚ ਗਏ। ਠੀਕ ਹੈ, ਇਹ ਤੋਂ ਬਾਅਦ ਸਿੱਧਾ ਆਪਾਂ 96 ਤੇ ਪਹੁੰਚ ਗਏ। ਯਾਦ ਰਹਿ ਗਿਆ ਪਹਿਲਾ ਸੈਸ਼ਨ ਬੰਬੇ, ਤੁਸੀਂ ਐਂ ਯਾਦ ਕਰ ਲਓ BCMA। ਪਹਿਲਾਂ ਮੈਂ BC ਕਰਨ ਦੀ ਕੋਸ਼ਿਸ਼, BSc ਕਹਿੰਦੇ ਨੇ ਆਪਾਂ, ਤੁਸੀਂ ਯਾਦ ਕਰ ਲਓ। ਪਹਿਲਾਂ ਮੈਂ BC ਕਰ ਲਈ, ਫਿਰ ਮੈਂ MA ਕਰ ਲਈ। ਠੀਕ ਹੈ ਜੀ, BCMA, ਪਹਿਲਾ ਸੈਸ਼ਨ ਬੰਬੇ, ਕਲਕੱਤਾ, ਮਦਰਾਸ, ਇਲਾਹਾਬਾਦ, ਚਾਰ ਸੈਸ਼ਨ ਯਾਦ ਕਰ ਲਿਓ। ਪਹਿਲਾ ਸੈਸ਼ਨ ਸੀ ਜਿਹੜਾ BC Banerjee, ਦਾਦਾ ਭਾਈ ਨਰੋਜੀ, ਤੈਪਜੀ, ਜਾਰਜ ਜੂਲ। ਜਿਹੜਾ ਪਹਿਲਾ ਸੀ ਰਾਜੇ, 72 ਨੇ ਭਾਗ ਲੈਤਾ ਸੀ। ਪਹਿਲਾ ਇੰਪੋਰਟੈਂਟ ਕਿ ਪਹਿਲਾ ਪ੍ਰਧਾਨ ਕਿਹੜਾ ਰਿਹਾ ਹੈਗਾ। ਦੂਜਾ ਦਾਦਾ ਭਾਈ ਨਰੋਜੀ ਕਿਹੜੇ ਸੈਸ਼ਨ ਦੇ ਪ੍ਰਧਾਨ ਰਹੇ ਸੀ? ਦੂਜੇ ਸੈਸ਼ਨ ਦੇ ਪ੍ਰਧਾਨ ਰਹੇ ਸੀ। ਕਿੱਥੇ ਹੋਇਆ ਸੀ ਦੂਜਾ ਸੈਸ਼ਨ? ਕਲਕੱਤਾ ਦੇ ਵਿੱਚ ਹੋਇਆ ਸੀਗਾ। ਪਹਿਲੇ ਮੁਸਲਮ INC ਦੇ ਪ੍ਰਧਾਨ ਕੌਣ ਹੈ? ਤੈਪਜੀ ਹੈਗੇ। ਕਿਦੋਂ ਸੈਸ਼ਨ ਹੋਇਆ ਸੀ? ਮਦਰਾਸ ਦੇ ਵਿੱਚ ਹੋਇਆ ਸੀ। ਚੌਥਾ ਪਹਿਲਾ ਇੰਗਲਿਸ਼ ਕੌਣ ਹੈਗਾ INC ਦਾ ਪ੍ਰਧਾਨ? ਜਾਰਜ ਜੂਲ, ਇਲਾਹਾਬਾਦ ਦਾ ਸੈਸ਼ਨ ਸੀਗਾ। ਹੁਣ ਆਪਾਂ ਗੱਲ ਕਰਦੇ ਸੀ ਜੀ 1896 ਦੇ ਵਿੱਚ ਚਲੇ ਜਾਂਦੇ ਹਾਂ ਆਪਾਂ। ਤੁਹਾਨੂੰ ਮੈਂ ਕਰਵਾ ਕੇ ਗਿਆ ਜੀ 1896 ਦਾ ਜਿਹੜਾ ਹੋਇਆ ਸੀਗਾ ਸੈਸ਼ਨ, ਇਹ ਹੋਇਆ ਸੀ ਕਲਕੱਤਾ ਦੇ ਵਿੱਚ।
ਇਹ ਉਦੋਂ ਸਮੇਂ ਰਾਜੇ ਤੁਸੀਂ ਸਾਰਾ ਨਾਂ ਯਾਦ ਕਰਨ ਦੀ ਕੋਈ ਲੋੜ ਨਹੀਂ, ਰਹੀਮਤੁੱਲਾ ਐਮ ਸਿਆਨੀ, ਤੁਸੀਂ ਇਕੱਲਾ ਯਾਦ ਕਰ ਲਓ ਸਿਆਨੀ। ਜਦੋਂ ਰਾਜੇ 1896 ਦਾ ਸੈਸ਼ਨ ਹੋਇਆ ਸੀ ਕਲਕੱਤਾ ਦੇ ਵਿੱਚ, ਉਦੋਂ ਸਿਆਨੀ ਹੁੰਦਾ ਸੀ INC chairman. ਉਹ ਸਮੇਂ ਦੇ ਵਿੱਚ ਹੀ ਬੰਦੇ ਮਾਤਰਮ ਗੀਤ ਗਾਇਆ ਗਿਆ ਸੀਗਾ। ਕਿਹਦੇ ਦੁਆਰਾ? ਚੈਟਰਜੀ ਦੁਆਰਾ। ਚੈਟਰਜੀ ਦੁਆਰਾ ਬੰਦੇ ਮਾਤਰਮ ਗੀਤ ਗਾਇਆ ਗਿਆ ਸੀਗਾ। ਇਸ ਤੋਂ ਬਾਅਦ ਹੁਣ ਆਪਾਂ ਸਿੱਧਾ ਚੱਲਦੇ ਹਾਂ 1905 ਦੇ ਵਿੱਚ। 1905 ਦੇ ਵਿੱਚ ਕੀ ਹੋਇਆ ਸੀ? ਬੰਗਾਲ ਦੀ ਵੰਡ ਹੋਈ ਸੀ। ਬੰਗਾਲ ਬੀ ਤੇ ਬੰਗਾਲ ਬੀ ਤੇ ਬਨਾਰਸ। ਤਾਂ 1905 ਦਾ ਸੈਸ਼ਨ ਜਿਹੜਾ ਹੋਇਆ ਸੀ, ਉਹ ਬਨਾਰਸ ਦੇ ਵਿੱਚ ਹੋਇਆ ਸੀ। ਉਸ ਸਮੇਂ ਰਾਜੇ ਗੋਪਾਲ ਕ੍ਰਿਸ਼ਨ ਗੋਖਲੇ, ਜਿਹੜੇ ਕਿ ਮਹਾਤਮਾ ਗਾਂਧੀ ਜੀ ਦੇ ਪੋਲੀਟੀਕਲ ਗੁਰੂ ਸੀ, ਜਿਨ੍ਹਾਂ ਨੇ ਮਹਾਤਮਾ ਗਾਂਧੀ ਜੀ ਨੂੰ ਰਾਜਨੀਤੀ ਸਿਖਾਈ ਸੀਗੀ, ਉਹ ਬੰਦੇ ਸੀਗੇ। ਇਹਨਾਂ ਦੇ ਸਮੇਂ ਰਾਜੇ 1905 ਦੇ ਵਿੱਚ ਬੰਗਾਲ ਦੀ ਵੰਡ ਹੋ ਗਈ ਸੀ। ਜਾਂ ਤੁਹਾਨੂੰ ਪੁੱਛ ਸਕਦਾ ਕਿ ਬੰਗਾਲ ਦੀ ਜਦੋਂ ਵੰਡ ਹੋਈ ਸੀ, ਉਹ INC ਦਾ ਪ੍ਰਧਾਨ ਕੌਣ ਸੀਗਾ? ਤੁਸੀਂ ਕਹਿਣਾ ਜੀ ਗੋਪਾਲ ਕ੍ਰਿਸ਼ਨ ਗੋਖਲੇ ਸੀਗਾ। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਸੈਸ਼ਨ ਦੀ ਗੱਲ ਕਰਦੇ ਹਾਂ। ਠੀਕ ਹੈ ਜੀ। ਤੇ ਜਿਹੜਾ ਅਗਲਾ ਸੈਸ਼ਨ ਹੋਇਆ ਸੀ ਸੋਹਣਿਓ, ਇਹ ਹੋਇਆ ਸੀ 1907 ਦੇ ਵਿੱਚ। 1907 ਵਾਲਾ ਸੈਸ਼ਨ ਕਿੱਥੇ ਹੋਇਆ ਸੀ? ਸੂਰਤ ਦੇ ਵਿੱਚ ਹੋਇਆ ਸੀ। ਉਸ ਸਮੇਂ ਕਿਹੜਾ ਇਹਨੂੰ ਲੀਡ ਕਰ ਰਿਹਾ ਸੀ, ਪ੍ਰਧਾਨ ਕੌਣ ਸੀ INC ਦਾ? ਰਾਜ ਬਿਹਾਰੀ ਘੋਸ਼। ਇਹਦੇ ਸਮੇਂ ਰਾਜੇ ਜਿਹੜੀ INC ਸੀ, ਇੰਡੀਅਨ ਨੈਸ਼ਨਲ ਕਾਂਗਰਸ ਸੀ, ਉਹ ਦੋ ਧੜਿਆਂ ਦੇ ਵਿੱਚ ਵੰਡੀ ਗਈ ਸੀ। ਦੋ ਧੜੇ ਕਿਹੜੇ ਸੀ? ਇੱਕ ਤਾਂ ਹੈਗਾ ਸੀ ਐਕਸਟਰੀਮਿਸਟ। ਐਕਸਟਰੀਮਿਸਟਸ ਨੂੰ ਕੀ ਕਹਿੰਦੇ? ਗਰਮ ਧੜਾ। ਮੋਡਰੇਟ ਨੂੰ ਕਹਿ ਦਿੰਦੇ ਆ ਨਰਮ ਧੜਾ। ਠੀਕ ਹੈ ਜੀ। ਇਹ ਯਾਦ ਕਿਵੇਂ ਕਰਨਾ ਹੈ? ਮੋਡਰੇਟ ਦਾ ਮਤਲਬ ਜਿਹੜੇ ਬੰਦਾ ਮੂਡ ਛੇਤੀ ਚੇਂਜ ਹੋ ਜੇ, ਉਹ ਨਰਮ ਹੈਗਾ। ਐਕਸਟਰੀਮਿਸਟ ਜਿਹੜਾ ਦੂਜਿਆਂ ਨਾਲੋਂ ਐਕਸਟਰਾ ਬੰਦਾ ਹੋਵੇ, ਉਹ ਗਰਮ ਹੁੰਦਾ ਗਾ। ਠੀਕ ਹੈ ਜੀ। ਤਾਂ INC ਦੋ ਧੜਿਆਂ ਦੇ ਵਿੱਚ ਵੰਡੀ ਗਈ ਸੀ। ਕਿਹੜੀ? ਨਰਮ ਧੜਾ ਤੇ ਗਰਮ ਧੜਾ। ਗਰਮ ਧੜੇ ਨੂੰ ਐਕਸਟਰੀਮਿਸਟ ਕਹਿੰਦੇ ਸੀ, ਨਰਮ ਧੜੇ ਨੂੰ ਮੋਡਰੇਟ ਕਹਿੰਦੇ ਸੀ। ਉਦੋਂ ਕੀ ਹੋਇਆ ਫਿਰ ਜਦੋਂ ਦੋ ਧੜਿਆਂ 'ਚ ਵੰਡੀ ਗਈ ਰਾਜੇ, ਲਾਲਾ ਲਾਜਪਤ ਰਾਏ ਜੀ, ਠੀਕ ਹੈ ਜੀ, ਇਹ ਤਾਂ ਗਰਮ ਧੜੇ ਵੱਲ ਹੋ ਗਏ ਤੇ ਜਿਹੜਾ ਆਪਣਾ ਗੋਪਾਲ ਕ੍ਰਿਸ਼ਨ ਗੋਖਲੇ ਸੀਗਾ, ਇਹ ਨਰਮ ਧੜੇ ਦੇ ਮੁਖੀ ਸੀਗੇ। ਠੀਕ ਹੈ ਜੀ। ਆਏ ਇਹਨਾਂ ਦੇ ਵਿੱਚ ਆਪਸ ਵਿੱਚ ਫਰਕ ਪੈ ਗਿਆ। ਇਸ ਤੋਂ ਬਾਅਦ 1909 ਦੀ ਗੱਲ ਕਰਦੇ ਹਾਂ। 1909 ਦੇ ਵਿੱਚ ਜਿਹੜਾ ਸੈਸ਼ਨ ਹੋਇਆ ਸੀ, ਇਹ ਹੋਇਆ ਸੀ ਲਾਹੌਰ ਦੇ ਵਿੱਚ। ਠੀਕ ਹੈ ਜੀ। ਉਸ ਸਮੇਂ ਕੌਣ ਸੀ ਰਾਜੇ? ਮਦਨ ਮੋਹਨ ਐਮ ਐਮ ਮਾਲਵੀਆ, ਜਿਹਨੂੰ ਆਪਾਂ MMM ਦੇ ਨਾਂ ਨਾਲ ਵੀ ਜਾਣਦੇ ਹਾਂ। ਬਹੁਤ ਵਾਰ ਤੁਹਾਨੂੰ ਪੇਪਰ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਊਗਾ ਕਿ MMM ਕਿਸ ਨੂੰ ਕਿਹਾ ਜਾਂਦਾ ਗਾ, ਤਾਂ ਮਦਨ ਮੋਹਨ ਮਾਲਵੀਆ ਨੂੰ MM ਕਿਹਾ ਜਾਂਦਾ। ਇਹਨਾਂ ਸਮੇਂ ਰਾਜੇ ਇੱਕ ਐਕਟ ਲੈ ਕੇ ਆਏ ਸੀ, ਇੰਡੀਅਨ ਕੌਂਸਲ ਐਕਟ 1909। ਇਸੇ ਐਕਟ ਨੂੰ ਹੀ ਮਿੰਟੋ ਮਾਰਲੇ ਕਹਿ ਦਿੰਦੇ ਆ। ਮਿੰਟੋ ਮਾਰਲੇ ਐਕਟ ਵੀ ਇਸੇ ਨੂੰ ਕਹਿ ਦਿੰਦੇ ਆ, 1909 ਵਾਲੇ ਐਕਟ ਨੂੰ। ਇਹਦੇ ਵਿੱਚ ਕੀ ਰੱਖਿਆ ਗਿਆ ਸੀ ਸੋਹਣੇ ਉਹਨਾਂ ਨੇ? ਇਹਦੇ ਵਿੱਚ ਕੀ ਰੱਖਿਆ? ਜਿਹੜੇ ਆਹ ਸੀ ਆਪਣੇ ਮੁਸਲਿਮ ਭਾਈਚਾਰੇ ਦੇ ਲੋਕ ਸੀਗੇ, ਠੀਕ ਹੈ ਜੀ, ਉਹ ਕੀ ਸੀ, ਉਹਨਾਂ ਦੇ ਵਿੱਚੋਂ ਬਹੁਤ ਇਹੋ ਜਿਹੇ ਸੀ ਜਿਨ੍ਹਾਂ ਦੇ ਮਨ 'ਚ ਬੇਈਮਾਨੀ ਸੀਗੀ। ਉਹ ਕਹਿੰਦੇ ਜੀ ਸਾਨੂੰ ਸਪਰੇਟ ਇਲੈਕਟੋਰੇਟ ਚਾਹੀਦਾ ਹੈਗਾ। ਮਿੰਟੋ ਮਾਰਲੇ ਦਾ ਮਤਲਬ ਹੈਗਾ ਸੀ ਸਪਰੇਟ ਇਲੈਕਟੋਰੇਟ। ਇਹਦਾ ਮਤਲਬ ਕੀ ਸੀ ਸਪਰੇਟ ਇਲੈਕਟੋਰੇਟ ਦਾ? ਕਹਿੰਦੇ ਜੀ ਸਾਨੂੰ ਅਲੱਗ ਸਾਡੀਆਂ ਵੋਟਾਂ ਪੈਣੀਆਂ ਚਾਹੀਦੀਆਂ। ਆਹ ਇੱਕ ਏਰੀਆ ਹੈ, ਇੱਕ ਏਰੀਆ ਆਹ ਹੈਗਾ, ਦੋ ਏਰੀਆ। ਆਹ ਏਰੀਏ ਦੇ ਵਿੱਚ ਭਾਈ ਇੰਨੇ ਤਾਂ ਮੁਸਲਮਾਨ ਹੈਗੇ, ਇੰਨੇ ਹਿੰਦੂ ਹੈ। ਕੀ ਮਤਲਬ ਜੇਕਰ ਇਹ ਏਰੀਏ ਦੇ ਵਿੱਚ ਹਿੰਦੂ ਜ਼ਿਆਦਾ ਹੈ ਤਾਂ ਇੱਥੇ ਹਿੰਦੂ ਹੀ ਹਿੰਦੂ ਨੂੰ ਵੋਟ ਪਾਊਗਾ, ਮੁਸਲਮਾਨ ਇੱਥੇ ਕੈਂਡੀਡੇਟ ਖੜ੍ਹ ਹੀ ਨਹੀਂ ਹੋ ਸਕਦਾ। ਦੂਜਾ ਏਰੀਆ, ਜੇਕਰ ਭਾਈ ਇੱਥੇ ਸਾਰੇ ਮੁਸਲਮਾਨ ਆ, ਇੱਥੇ ਹਿੰਦੂ ਆ, ਤਾਂ ਇੱਥੇ ਸਾਰੇ ਮੁਸਲਮਾਨ ਹੀ ਕੈਂਡੀਡੇਟ, ਮੁਸਲਮਾਨ ਕੈਂਡੀਡੇਟ ਹੀ ਖੜ੍ਹਾ ਹੋਊਗਾ ਤੇ ਮੁਸਲਮਾਨ ਹੀ ਉਹਨੂੰ ਵੋਟ ਪਾਉਣਗੇ। ਤਾਂ ਇਹਦੇ ਨਾਲ ਕੀ ਕਾਰਨ ਹੋ ਰਿਹਾ ਸੀ ਰਾਜੇ? ਇਹਦੇ ਨਾਲ ਇਹ ਕਾਰਨ ਹੋ ਰਿਹਾ ਸੀਗਾ ਜਿੱਥੇ ਤਾਂ ਹਿੰਦੂ ਜ਼ਿਆਦਾ ਸੀਗੇ, ਉੱਥੇ ਨਾ ਮੁਸਲਮਾਨ ਆਪਦੇ ਆਪ ਨੂੰ ਖਤਰੇ 'ਚ ਸਮਝਣ ਲੱਗ ਗਏ। ਜਿੱਥੇ ਮੁਸਲਮ ਜ਼ਿਆਦਾ ਸੀ, ਉੱਥੇ ਹਿੰਦੂ ਆਪਦੇ ਖਤਰੇ ਨੂੰ ਸਮਝਣ ਲੱਗ ਗਏ। ਤਾਂ ਇਹ ਕਨਸੈਪਟ ਸੀਗਾ ਇੰਡੀਅਨ ਕੌਂਸਲ ਐਕਟ ਦਾ, ਜਿਹਨੂੰ ਆਪਾਂ ਮਿੰਟੋ ਮਾਰਲੇ ਕਹਿ ਦਿੰਦੇ ਹਾਂ। ਇਹਦੇ ਵਿੱਚ ਮੰਗ ਰੱਖੀ ਗਈ ਸੀ ਸਪਰੇਟ ਇਲੈਕਟੋਰੇਟ ਦੀ, ਕਿ ਸਾਡੀਆਂ ਅਲੱਗ-ਅਲੱਗ ਹੋਣੀਆਂ ਚਾਹੀਦੀਆਂ ਹੈਗੀਆਂ ਕੀ ਜੀ? ਵੋਟਾਂ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਗੱਲ ਕਰਦੇ ਹਾਂ 1911 ਦੇ ਸੈਸ਼ਨ ਦੀ। 1911 ਦਾ ਸੈਸ਼ਨ ਵੀ ਕਲਕੱਤਾ ਦੇ ਵਿੱਚ ਹੋਇਆ ਸੀਗਾ। ਉਦੋਂ ਆਪਣਾ ਗੀਤ, ਉਦੋਂ ਪ੍ਰਧਾਨ ਕੌਣ ਸੀ? ਬਿਸ਼ਨ ਨਾਰਾਇਣ ਦਿਆਰ। ਉਦੋਂ ਜਨ ਮਨ ਗਨ, ਇਹ ਗਾਣਾ ਸੁਣਿਓ ਆਪਣਾ, ਇਹ ਗਾਣਾ ਗਾ, ਗੀਤ ਤੇ ਗਾਣ ਦੇ ਵਿੱਚ ਉਲਝ ਨਾ ਜਾਇਓ। ਠੀਕ ਹੈ ਜੀ, ਫਸਟ ਟਾਈਮ ਗਾਇਆ ਗਿਆ ਸੀਗਾ। ਉਦੋਂ ਕਿਹੜਾ ਸੀ? ਜਾਰਜ ਫਿਫਥ ਆਇਆ ਸੀ ਸੋਹਣੇ। ਉਦੋਂ ਜਾਰਜ ਫਿਫਥ ਨੂੰ ਖੁਸ਼ ਕਰਨ ਵਾਸਤੇ ਗੀਤ ਗਾਇਆ ਸੀਗਾ ਰਵਿੰਦਰਨਾਥ ਟੈਗੋਰ ਨੇ, ਜਨ ਗਨ ਮਨ, ਕਿ ਤੂੰ ਹੀ ਸਾਰਾ ਕੁਝ ਸਾਡਾ ਗਾਣਾ, ਤੂੰ ਹੀ ਸਾਡਾ ਜਾਣਾ, ਤੂੰ ਹੀ ਸਾਡਾ ਮਨ ਹੈ। ਉਹਨੂੰ ਪੰਪ ਦੇ ਕੇ ਫਿਰ ਆਪਣੇ ਵਾਲੇ ਕੀ ਕਰੇ ਸੀ? ਪੰਪ ਦੇ ਕੇ ਕਲਕੱਤਾ ਤੋਂ ਆਪਣੀ ਜਿਹੜੀ ਰਾਜਧਾਨੀ ਹੈਗੀ, ਠੀਕ ਹੈ ਜੀ, ਉਹਨੂੰ ਦਿੱਲੀ ਲਿਆਏ ਸੀਗੇ। ਠੀਕ ਹੈ ਜੀ, ਉਦੋਂ ਲੈ ਕੇ ਆਏ ਸੀਗੇ। ਇਸ ਤੋਂ ਬਾਅਦ ਸਿੱਧੀ ਗੱਲ ਕਰਦੇ ਹਾਂ ਆਪਾਂ ਜਾ ਕੇ ਹੁਣ 1916 ਦੇ ਵਿੱਚ। 1916 ਦੇ ਵਿੱਚ ਤੁਹਾਨੂੰ ਪਤਾ ਲਖਨਊ ਪੈਕਟ ਹੋਇਆ ਸੀਗਾ, ਜ਼ਿਆਦਾ ਤੁਹਾਨੂੰ ਸਾਰਿਆਂ ਨੂੰ ਲਖਨਊ ਪੈਕਟ ਹੋਇਆ ਸੀਗਾ। ਇਹ ਲਖਨਊ ਪੈਕਟ ਵੇਲੇ ਜਿਹੜੀ ਕਾਨਫਰੰਸ ਹੋਈ ਸੀ, INC ਦੀ ਮੀਟਿੰਗ ਹੋਈ ਸੀ, ਉਹ ਲਖਨਊ ਦੇ ਵਿੱਚ ਹੀ ਹੋਈ ਸੀਗੀ। ਉਸ ਸਮੇਂ ਇਹਦਾ ਜਿਹੜਾ ਚੇਅਰਪਰਸਨ ਸੀਗਾ, ਉਹ ਹੈਗਾ ਸੀ ਅੰਬਿਕਾ ਚਰਨ ਮਜੂਮਦਾਰ। ਲਖਨਊ ਪੈਕਟ ਹੋਇਆ ਸੀ 1916 ਦੇ ਵਿੱਚ, ਡਾਇਰੈਕਟ ਯਾਦ ਕਰ ਲਿਓ। ਤੇ ਜੁਆਇੰਟ ਸੈਸ਼ਨ ਸੀ ਇਹ ਇੱਕ, ਜਿਹਦੇ ਵਿੱਚ ਮੁਸਲਮ ਤੇ ਹਿੰਦੂ ਇਕੱਠੇ ਬੈਠੇ ਸੀਗੇ। ਇਸ ਤੋਂ ਬਾਅਦ ਆਪਾਂ ਗੱਲ ਕਰੀਏ 1917 ਦੀ। 1917 ਦਾ ਜਿਹੜਾ ਕਲਕੱਤਾ ਦੇ ਵਿੱਚ ਸੈਸ਼ਨ ਹੋਇਆ ਸੀ, ਇਹਦੇ ਵਿੱਚ ਐਨੀ ਬੈਸੈਂਟ ਨੂੰ ਪ੍ਰਧਾਨ ਬਣਾਇਆ ਸੀ, ਜਿਹਦੀ ਗੱਲ ਆਪਾਂ ਇਸ ਪ੍ਰਸ਼ਨ ਦੇ ਵਿੱਚ ਕਰਕੇ ਗਏ ਹਾਂ। ਇਹ ਫਸਟ ਵੂਮਨ ਪ੍ਰੈਜ਼ੀਡੈਂਟ ਸੀਗੀ INC ਦੀ। ਇਸ ਤੋਂ ਬਾਅਦ 1925 ਦੇ ਵਿੱਚ, 24 ਦੇ ਵਿੱਚ ਗਾਂਧੀ ਜੀ ਬਣ ਗਏ ਸੀਗੇ INC ਦੇ ਪ੍ਰੈਜ਼ੀਡੈਂਟ। ਠੀਕ ਹੈ ਜੀ, ਇੰਪੋਰਟੈਂਟ ਹੈ ਕਿ ਗਾਂਧੀ ਜੀ ਇੱਕ ਵਾਰੀ ਬਣੇ INC ਦੇ ਪ੍ਰੈਜ਼ੀਡੈਂਟ 1924 ਦੇ ਵਿੱਚ। ਠੀਕ ਹੈ ਜੀ, ਇਹ ਤੋਂ ਬਾਅਦ ਨਹੀਂ ਬਣੇ ਸੀਗੇ ਇਹ। ਤੇ 1925 ਦੇ ਵਿੱਚ ਕੀ ਹੋਇਆ? ਕਲਕੱਤਾ ਦੇ ਵਿੱਚ ਸੈਸ਼ਨ ਰੱਖਿਆ ਗਿਆ। ਉਦੋਂ ਸਰੋਜਨੀ ਨਾਇਡੂ ਨੂੰ ਕੀ ਬਣਾਤਾ? ਪ੍ਰੈਜ਼ੀਡੈਂਟ ਬਣਾਤਾ INC ਦਾ। ਆਹ ਤਾਂ ਪਹਿਲੀ ਵੂਮੈਨ ਹੈ, ਆਹ ਪਹਿਲੀ ਇੰਡੀਅਨ ਵੂਮੈਨ ਹੈ। ਠੀਕ ਹੈ ਜੀ, ਲਿਖਿਆ ਵੀ ਹੋਇਆ ਪਹਿਲੀ ਇੰਡੀਅਨ ਵੂਮੈਨ ਪ੍ਰੈਜ਼ੀਡੈਂਟ ਤੇ first woman president of INC। ਠੀਕ ਹੈ ਜੀ, ਇਹ ਪ੍ਰਸ਼ਨਾਂ ਦੇ ਵਿੱਚ ਬੱਚੇ ਉਲਝ ਜਾਂਦੇ ਆ, ਇਹ ਗੱਲ ਤੁਸੀਂ ਯਾਦ ਰੱਖਣੀ ਹੈਗੀ। ਓਕੇ ਜੀ, ਚਲੋ ਚੱਲਦੇ ਹਾਂ ਹੁਣ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਇੰਡੀਆ ਵਿਨਸ ਫਰੀਡਮ ਇੱਕ ਨੋਵਲ ਹੈਗਾ। ਠੀਕ ਹੈ ਜੀ, ਕਿਹੜਾ? ਇੰਡੀਆ ਵਿਨਸ ਫਰੀਡਮ ਇਹ ਨੋਵਲ ਹੈਗਾ। ਇਹ ਨੋਵਲ ਆਪਾਂ ਤੋਂ ਇਹ ਪੁੱਛ ਰਹੇ ਨੇ ਜੀ, ਕਿਹੜਾ ਬੰਦਾ ਗਾ ਜਿਹਨੇ ਇਹ ਨੋਵਲ ਲਿਖਿਆ ਸੀਗਾ? ਠੀਕ ਹੈ ਜੀ, ਕਿਹੜਾ ਬੰਦਾ ਗਾ ਜਿਹਨੇ ਇਹ ਨੋਵਲ ਲਿਖਿਆ ਸੀਗਾ? ਇੰਪੋਰਟੈਂਟ ਪ੍ਰਸ਼ਨ ਹੈਗਾ, ਦੱਸੋ ਜੀ। ਇਹ ਹੈਗੇ ਜੀ ਆਪਣੇ ਸੀ ਨੰਬਰ ਆਪਸ਼ਨ, ਅਬਦੁਲ ਕਲਾਮ ਆਜ਼ਾਦ। ਠੀਕ ਹੈ ਜੀ, ਇਹਨਾਂ ਦੁਆਰਾ ਇੰਡੀਆ ਵਿਨਸ ਫਰੀਡਮ ਜਿਹੜਾ ਨੋਵਲ ਸੀਗਾ, ਉਹ ਲਿਖਿਆ ਗਿਆ ਸੀਗਾ, ਜਿਹਦੇ ਵਿੱਚ ਰਾਜੇ ਆਪਣੀ ਜਿਹੜੀ ਆਜ਼ਾਦੀ ਹੈ ਉਹਨੂੰ ਲੈ ਕੇ ਗੱਲ ਕੀਤੀ ਗਈ ਸੀਗੀ। ਠੀਕ ਹੈ ਜੀ, ਕਿਹਨੂੰ ਲੈ ਕੇ ਗੱਲ ਕੀਤੀ ਗਈ ਸੀ? ਆਪਣੀ ਆਜ਼ਾਦੀ ਨੂੰ ਲੈ ਕੇ ਗੱਲ ਕੀਤੀ ਗਈ ਸੀ ਸਾਰੀ। ਇਹ ਗੱਲ ਯਾਦ ਰੱਖਣੀ ਹੈ। ਸੌਰੀ, ਇੱਥੇ ਨਾ ਗਲਤ ਲਿਖਿਆ ਹੋਇਆ, ਅਬੁਲ ਲਿਖਣਾ ਸੀ ਇੱਥੇ।
ਅਬੁਲ ਕਲਾਮ ਆਜ਼ਾਦ ਹੈ, ਠੀਕ ਹੈ ਜੀ। ਅਬਦੁਲ ਨਹੀਂ ਹੈਗਾ, ਅਬੁਲ ਕਲਾਮ ਆਜ਼ਾਦ ਹੈਗਾ। ਇਹਨੂੰ ਮੌਲਾਨਾ ਆਜ਼ਾਦ ਦੇ ਨਾਂ ਨਾਲ ਵੀ ਆਪਾਂ ਜਾਣਦੇ ਹਾਂ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲਾ ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਉਹ ਗਵਰਨਰ ਜਨਰਲ ਹੈ ਜਿਹਨੇ ਇੰਡੀਅਨ ਸਿਵਲ ਸਰਵਿਸ, ਜਿਹੜੇ ਆਪਣੇ IPS, IAS ਬਣਦੇ ਆ, ਉਹਨਾਂ ਵਾਸਤੇ ਪੇਪਰ ਲਾਜ਼ਮੀ ਕਰਤਾ ਸੀਗਾ? ਤਾਂ ਇਹ ਹੈਗਾ ਜੀ ਆਪਣਾ ਲਾਰਡ ਕੋਰਨਵਾਲਿਸ। ਲਾਰਡ ਕੋਰਨਵਾਲਿਸ ਆ ਉਹ, ਠੀਕ ਹੈ ਜੀ, ਗੱਲ ਯਾਦ ਰੱਖਣੀ ਹੈ। ਤੇ ਲਾਰਡ ਕੋਰਨਵਾਲਿਸ ਨੂੰ ਹੀ ਫਾਦਰ ਆਫ ਪੁਲਿਸ ਕਿਹਾ ਜਾਂਦਾ ਹੈਗਾ, ਇਹਨੂੰ ਹੀ ਫਾਦਰ ਆਫ ਪੁਲਿਸ ਕਿਹਾ ਜਾਂਦਾ ਹੈਗਾ। ਇਹ ਗੱਲ ਵੀ ਤੁਸੀਂ ਆਪਦੇ ਦਿਮਾਗ ਦੇ ਵਿੱਚ ਬਿਠਾ ਲਓ ਜੀ, ਇੰਪੋਰਟੈਂਟ ਪ੍ਰਸ਼ਨ ਹੈਗਾ। ਹੁਣ ਜਦੋਂ ਡਿਸਕਸ਼ਨ ਚੱਲੀ ਪਈ, ਆਪਾਂ ਦੂਜਿਆਂ ਬਾਰੇ ਡਿਸਕਸ਼ਨ ਕਰ ਲਈਏ। ਜਿਹੜਾ ਲਾਰਡ ਵੈਲਜ਼ਲੀ ਹੈ ਰਾਜੇ, ਇਹਨੂੰ ਬੰਗਾਲ ਟਾਈਗਰ ਆਫ ਬੰਗਾਲ ਕਿਹਾ ਜਾਂਦਾ, ਇਹਨੂੰ ਟਾਈਗਰ ਆਫ ਬੰਗਾਲ ਕਿਹਾ ਜਾਂਦਾ ਹੈਗਾ। ਪ੍ਰੈਸ 'ਤੇ ਪਾਬੰਦੀ ਲਾਤੀ ਸੀ ਭਾਈ ਇਹ ਬੰਦੇ ਨੇ, ਪ੍ਰੈਸ 'ਤੇ ਰੈਸਟ੍ਰਿਕਸ਼ਨ ਲਾਤੀ ਸੀਗੀ, ਪਾਬੰਦੀ ਲਾਤੀ ਸੀ ਇਹ ਬੰਦੇ ਨੇ। ਘਟੀਆ ਜਿਹਾ ਬੰਦਾ ਸੀਗਾ ਲਾਰਡ ਵੈਲਜ਼ਲੀ, ਕੋਈ ਬਾਹਲਾ ਵਧੀਆ ਬੰਦਾ ਨਹੀਂ ਸੀਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜਦੋਂ ਲਾਰਡ ਵਿਲੀਅਮ ਬੈਂਟਿੰਕ। ਲਾਰਡ ਵਿਲੀਅਮ ਬੈਂਟਿੰਕ ਹੈ ਰਾਜੇ ਜਿਹੜਾ, ਠੀਕ ਹੈ ਜੀ, ਇਹ ਬੰਦਾ ਘੈਂਟ ਸੀਗਾ। ਇਹਨੇ 1829 ਦੇ ਵਿੱਚ ਸਤੀ ਪ੍ਰਥਾ ਤੇ 1830 ਦੇ ਵਿੱਚ ਠੱਗੀ ਪ੍ਰਥਾ, ਦੋਨਾਂ ਦਾ ਖਾਤਮਾ ਕਰਤਾ ਸੀਗਾ। ਸਤੀ ਪ੍ਰਥਾ ਦਾ ਖਾਤਮਾ ਰਾਜੇ ਇਹਨਾਂ ਨੇ ਰਾਜਾ ਰਾਮ ਮੋਹਨ ਜੀ ਨਾਲ ਰਲ ਕੇ ਕਰਿਆ ਸੀਗਾ। ਤੇ ਰਾਜਾ ਰਾਮ ਮੋਹਨ ਰਾਏ ਨੂੰ ਰਾਜਾ ਦੀ ਉਪਾਧੀ ਕਿਹਨੇ ਦਿੱਤੀ ਸੀ? ਅਕਬਰ ਦੂਜੇ ਨੇ, ਠੀਕ ਹੈ ਜੀ, ਅਕਬਰ ਦੂਜੇ ਨੇ। ਤਾਂ ਐਂ ਪੜ੍ਹਨਾ ਰਾਜੇ ਤੁਸੀਂ। ਹੁਣ ਤੁਹਾਨੂੰ ਇੱਕ ਪੇਪਰ ਆਇਆ ਹੋਇਆ ਤੁਹਾਨੂੰ ਦੱਸਦਾ ਮੈਂ, ਉਹ ਪੇਪਰ ਸ਼ਾਇਦ ਕਾਹਦਾ ਪੇਪਰ ਸੀ, ਮੈਂ ਹੁਣ ਦਿਮਾਗ 'ਚੋਂ ਨਿਕਲ ਗਿਆ। ਉਹ ਪੇਪਰ ਦੇ ਵਿੱਚ ਨਾ ਇਹਨੇ ਕੀ ਕੀਤਾ, ਕਹਿੰਦੇ ਇਹਨਾਂ 'ਚੋਂ ਸਤੀ ਪ੍ਰਥਾ ਦਾ ਖਾਤਮਾ ਕਿਸ ਨੇ ਕੀਤਾ ਸੀਗਾ? ਤਾਂ ਉਹਨਾਂ ਨੇ ਕੀ ਕੀਤਾ ਨਾ ਜੀ, ਆਪਸ਼ਨਾਂ ਦੇ ਵਿੱਚ ਉਹਨਾਂ ਨੇ ਸਾਰੇ ਵੈਲਜ਼ਲੀ ਵੀ ਦਿੱਤਾ, ਕੋਰਨਵਾਲਿਸ ਵੀ ਦਿੱਤਾ, ਨਨ ਆਫ ਅਬਵ the option ਵੀ ਦਿੱਤੀ, ਵਿੱਚ ਰਾਜਾ ਰਾਮ ਮੋਹਨ ਰਾਏ ਲਿਖਤਾ। ਬਹੁਤ ਬੱਚੇ ਪ੍ਰਸ਼ਨ ਨੂੰ ਛੱਡਿਆ, ਕਹਿੰਦੇ ਜਿਹਦਾ ਗਲਤ ਹੈਗਾ, ਸਤੀ ਪ੍ਰਥਾ ਦਾ ਖਾਤਮਾ ਤਾਂ ਇਹਨਾਂ 'ਚੋਂ ਕਿਸੇ ਨੇ ਕੀਤਾ ਨਹੀਂ ਹੈਗਾ, ਸਤੀ ਪ੍ਰਥਾ ਦਾ ਖਾਤਮਾ ਤਾਂ ਵਿਲੀਅਮ ਬੈਂਟਿੰਕ ਨੇ ਕੀਤਾ ਗਾ ਅਤੇ ਵਿਲੀਅਮ ਬੈਂਟਿੰਕ ਆਪਸ਼ਨ ਦੇ ਵਿੱਚ ਹੈ ਹੀ ਨਹੀਂ। ਤਾਂ ਬਹੁਤ ਬੱਚੇ ਰਾਜੇ ਉਹ ਪ੍ਰਸ਼ਨ ਛੱਡਿਆ ਏ। ਅਤੇ ਜਦੋਂ ਪੇਪਰ ਹੋਇਆ, ਜਦੋਂ ਆਇਆ, ਉਹਨਾਂ ਨੂੰ ਇਹ ਸੀ ਸਾਨੂੰ ਗ੍ਰੇਸ ਮਿਲੂਗੀ, ਤਾਂ ਉਹਨਾਂ ਨੇ ਇਹ ਕਹਿਤਾ ਕਿ ਭਾਈ ਰਾਜਾ ਰਾਮ ਮੋਹਨ ਰਾਏ ਦੇ ਨਾਲ ਹੀ ਰਲ ਕੇ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ ਇਹ ਚੀਜ਼ ਦਾ, ਸਤੀ ਪ੍ਰਥਾ ਨੂੰ ਖਤਮ ਕਰਨ ਵਾਸਤੇ, ਠੀਕ ਹੈ ਜੀ। ਤਾਂ ਕਰਕੇ ਕਹਿਣਾ ਉਹਨਾਂ ਡਿਟੇਲ ਦੇ ਵਿੱਚ ਪੜ੍ਹੋ। ਮੈਂ ਤੁਹਾਨੂੰ ਜਿਹੜੀ ਚੀਜ਼ ਵੀ ਲੈ ਕੇ ਆਊਂਗਾ ਨਾ ਰਾਜੇ, ਬਹੁਤ ਹੀ ਜ਼ਿਆਦਾ ਜੈਨੂਅਨ ਚੀਜ਼ ਲੈ ਕੇ ਆਊਂਗਾ। ਜੇਕਰ ਤੁਸੀਂ ਮੇਰੀਆਂ ਕਲਾਸਾਂ ਲਗਾ ਲੈਂਦੇ ਹੋ ਨਾ, ਇਹ ਕਲਾਸਾਂ ਘੱਟੋ ਘੱਟ ਤੁਹਾਨੂੰ 50 ਕਲਾਸਾਂ ਮਿਲਣਗੀਆਂ ਇਹਦੀਆਂ, 50 ਕਲਾਸਾਂ ਮਿਲਣਗੀਆਂ ਇਹਦੀਆਂ ਘੱਟੋ ਘੱਟ, ਠੀਕ ਹੈ ਜੀ। ਬਾਕੀ ਜੇ ਤੁਸੀਂ ਐਪ 'ਤੇ ਕਰੋਗੇ, ਐਪ 'ਤੇ ਰਾਜੇ ਤੁਹਾਨੂੰ ਹੋਰ ਸਬਜੈਕਟ ਵੀ ਨਾਲ ਕਾਫੀ ਜ਼ਿਆਦਾ ਮਿਲ ਜਾਣਗੇ, ਠੀਕ ਹੈ ਜੀ। ਵੈਸੇ PYQ series ਮੈਂ ਤੁਹਾਨੂੰ ਵਾਸਤੇ ਫ੍ਰੀ ਲੈ ਕੇ ਆਇਆ ਹੈਗਾ। ਨਹੀਂ, ਜੇਕਰ ਤੁਸੀਂ PYQ ਦਾ ਇਕੱਲਾ ਕੋਰਸ ਵੀ ਲੈਣਾ ਚਾਹੁੰਦੇ ਹੋ, ਤਾਂ ਵੀ ਉਹ ਕੋਰਸ ਆਮ ਕਿਤੋਂ ਲਓਗੇ, ਤੁਹਾਨੂੰ ਘੱਟੋ ਘੱਟ 3-4 ਹਜ਼ਾਰ ਤੋਂ ਇਕੱਲਾ GK ਦਾ ਕੋਰਸ ਘੱਟ ਨਹੀਂ ਮਿਲਦਾ, ਜਿਹੜਾ ਜੈਨੂਅਨ ਹੈਗਾ। ਜੇ ਉਹੀ ਚੀਜ਼ਾਂ ਪੜ੍ਹਨੀਆਂ ਜਿਹੜੀਆਂ ਤੁਹਾਡੇ ਕੰਮ 'ਚ ਹੈ ਨਹੀਂ, ਜੇ ਉੱਥੇ ਤੁਰੇ ਫਿਰਦੇ ਤੁਸੀਂ ਹੜੱਪਾ ਸੱਭਿਅਤਾ 'ਤੇ, ਹਜੇ ਤੁਸੀਂ ਉੱਥੇ ਤੁਰੇ ਫਿਰਦੇ ਹੋ ਜੀ ਆਰਟੀਕਲ 21 ਫੰਡਾਮੈਂਟਲ ਰਾਈਟ 'ਤੇ, ਫੇਰ ਨਹੀਂ ਕੁਛ ਆਪਣਾ ਬਣ ਸਕਦਾ।
ਠੀਕ ਹੈ, ਮੈਂ ਕਹਿੰਦਾ ਨਹੀਂ ਹੈਗਾ, ਵਿੱਚ ਮੀਡੀਏਵਲ ਹਿਸਟਰੀ ਪੜ੍ਹਾਈ ਜਾਂਦੇ ਆ ਪੰਜਾਬ ਦੇ ਪੇਪਰਾਂ ਵਾਸਤੇ। ਇਹੋ ਜਿਹੇ ਬੱਚੇ ਪੜ੍ਹਨ ਵਾਲੇ, ਇਹੋ ਜਿਹੇ ਪੜ੍ਹਾਉਣ ਵਾਲੇ ਕਿ ਮੀਡੀਏਵਲ ਹਿਸਟਰੀ ਦੇ ਆਪਣੇ ਨਾਲ ਆਈ ਕਿਹੜੇ ਪੇਪਰ ਵਿੱਚ ਮੈਨੂੰ ਦਿਖਾ ਦਿਓ ਹੁਣ ਤੱਕ ਜਿੰਨੇ ਪੇਪਰ ਹੋਏ ਆਪਣੇ 2020-21 ਤੋਂ, ਕਿ ਕਿਸੇ ਪੇਪਰ ਦੇ ਵਿੱਚ ਤੁਹਾਨੂੰ ਮੀਡੀਏਵਲ ਹਿਸਟਰੀ ਦਾ ਕੋਈ ਪ੍ਰਸ਼ਨ ਮਿਲਿਆ ਹੋਵੇ। ਐਂਸੀਐਂਟ ਹਿਸਟਰੀ ਦਾ ਹੋ ਸਕਦਾ ਕੋਈ ਇੱਕ ਅੱਧਾ ਹੜੱਪਾ ਸੱਭਿਅਤਾ ਵਾਲਾ ਪਿਆ ਹੋਵੇ, ਹੋਰ ਕਿਹੜਾ ਤੁਹਾਨੂੰ ਪ੍ਰਸ਼ਨ ਮਿਲਿਆ ਅੱਜ ਤੱਕ? ਮਹਾਤਮਾ ਬੁੱਧ ਬਾਰੇ ਮਿਲ ਗਿਆ ਹੋਣਾ ਇੱਕ ਅੱਧਾ, ਜੈਨ ਧਰਮ ਬਾਰੇ ਮਿਲ ਗਿਆ ਹੋਣਾ, ਹੋਰ ਕੀ ਮਿਲਿਆ ਉਹਦੇ ਵਿੱਚ ਤੁਹਾਨੂੰ? ਤਾਂ ਉਹੀ ਸਮਾਂ ਖਰਾਬ ਕਰਨ ਦੇ ਨਾਲੋਂ ਆਪਾਂ ਦੂਜੇ ਸਬਜੈਕਟਾਂ 'ਤੇ ਲਾ ਲਈਏ। ਇਹ ਚੀਜ਼ਾਂ ਤਜਰਬੇ ਨਾਲ ਹੁੰਦੀਆਂ ਹੈਗੀਆਂ। ਹਜੇ ਵੀ ਤੁਸੀਂ ਉਹ ਪੜ੍ਹੀ ਜਾਂਦੇ ਹੋ ਪਿਓਮੈਟਿਕ, ਲਿਓਮੈਥਿਕ, ਲਿਓਪੈਥਿਕ, ਮੈਸੋਪੈਥਿਕ, ਉਹ ਚੀਜ਼ਾਂ ਦਾ ਕੀ ਮਤਲਬ ਆ ਜੀ? ਅਸੀਂ ਜੰਗਲਾਂ 'ਚ ਵੜ ਗਏ ਸੀ, ਜੰਗਲਾਂ 'ਚ ਖੁਰਪੇ ਚੱਕੀ ਫਿਰਦੇ ਸੀ ਜੀ, ਜੰਗਲਾਂ 'ਚ ਤਲਵਾਰਾਂ ਚੱਕੀ ਫਿਰਦੇ ਸੀ, ਅੱਗ ਦੀ ਖੋਜ ਕਰੀ ਗਈ ਜੀ। ਇਹ ਕੀ ਕੀ ਮਤਲਬ ਹੈ ਚੀਜ਼ਾਂ ਦੇ? ਇਹ ਪ੍ਰਸ਼ਨ ਬੱਚਿਆਂ ਤੋਂ ਵੀ ਨਹੀਂ ਪੁੱਛਦੇ ਹੁਣ। ਹੁਣ ਆਹ ਕੰਟੈਂਟ ਆ ਜਿਹੜਾ ਤੁਹਾਨੂੰ ਕਰਵਾ ਰਿਹਾ ਮੈਂ। ਚਲੋ, ਝਾਰਖੰਡ ਦੇ ਵਿੱਚ ਜਾਦੂ ਗੁੜਾ ਇੱਕ ਖਾਨ ਆ ਸੋਹਣਿਓ, ਜਾਦੂ ਗੋੜਾ ਵੀ ਕਹਿ ਦਿੰਦੇ ਇਹਨੂੰ, ਜਾਦੂ ਗੁੜਾ ਵੀ ਕਹਿ ਦਿੰਦੇ ਆ। ਇੱਕ ਖਾਨ ਇਹ ਕਾਹਦੇ ਵਾਸਤੇ ਮਸ਼ਹੂਰ ਹੈਗੀ? ਠੀਕ ਹੈ ਜੀ, ਇਹ ਮਸ਼ਹੂਰ ਹੈਗੀ ਜੀ ਯੂਰੇਨੀਅਮ ਵਾਸਤੇ। ਇਹ ਜ਼ਰੂਰ ਇਹ ਹੈਗੀ ਹੈ ਯੂਰੇਨੀਅਮ। ਯੂਰੇਨੀਅਮ 295 ਦਾ ਨਾਮ ਵੀ ਤੁਸੀਂ ਸੁਣਿਆ ਹੋਣਾ ਯੂਰੇਨੀਅਮ ਵਾਸਤੇ। ਠੀਕ ਹੈ ਜੀ, ਡੀ ਨੰਬਰ ਆਪਸ਼ਨ ਆਊਗੀ। ਜਦੋਂ ਹੁਣ ਆਪਾਂ ਡੀ ਨੰਬਰ ਆਪਸ਼ਨ ਚੱਕ ਹੀ ਲਈ, ਠੀਕ ਹੈ ਜੀ, ਜਦੋਂ ਆਪਾਂ ਡੀ ਨੰਬਰ ਆਪਸ਼ਨ ਚੱਕ ਹੀ ਲਈ ਤਾਂ ਹੁਣ ਆਪਾਂ ਇੱਕ ਗੱਲ ਕਲੀਅਰ ਯੂਜ਼ ਕਰ ਲਈਏ। ਕਿਹੜੀ ਕੀ ਚੀਜ਼ ਯੂਜ਼ ਕਰ ਲਈਏ ਆਪਾਂ, ਦੱਸੋ? ਬਾਕਸਾਈਟ ਬਾਰੇ ਗੱਲ ਕਰ ਲਈਏ ਆਪਾਂ, ਬਾਕਸਾਈਟ ਬਾਰੇ ਗੱਲ ਕਰ ਲਈਏ। ਜਿਹੜੀ ਬਾਕਸਾਈਟ ਆ ਰਾਜੇ, ਇਹ ਐਲੂਮੀਨੀਅਮ ਦੀ ਕੱਚੀ ਧਾਤ ਹੈਗੀ। ਬਾਕਸਾਈਟ ਐਲੂਮੀਨੀਅਮ ਦੀ ਕੱਚੀ ਧਾਤ ਹੈ। ਠੀਕ ਹੈ ਜੀ, ਬਾਕਸਾਈਟ ਕੀ ਹੈਗੀ? ਐਲੂਮੀਨੀਅਮ ਦੀ ਕੱਚੀ ਧਾਤ ਹੈਗੀ। ਹੁਣ ਕੋਈ ਚੋਬਰ ਮੈਨੂੰ ਦੱਸ ਦੂਗਾ ਕਿ ਇੰਡੀਆ ਦੇ ਵਿੱਚ ਪਹਿਲੀ ਮੈਟਲ, ਜਦੋਂ ਬੰਦਾ ਜੰਮਿਆ ਸੀ, ਬੰਦੇ ਨੇ ਸਭ ਤੋਂ ਪਹਿਲਾਂ ਕਿਹੜੀ ਮੈਟਲ ਵਰਤੀ ਸੀਗੀ? ਠੀਕ ਹੈ ਜੀ, ਤਾਂ ਜਦੋਂ ਬੰਦਾ ਜੰਗਲਾਂ ਦੇ ਵਿੱਚ ਤੁਰਿਆ ਫਿਰਦਾ ਸੀ, ਉਹਨੇ ਸਭ ਤੋਂ ਪਹਿਲਾਂ ਜਿਹੜੀ ਮੈਟਲ ਵਰਤੀ ਸੀ, ਉਹ ਮੈਟਲ ਦਾ ਨਾਮ ਹੈਗਾ ਕੋਪਰ। ਆਹ ਮੈਟਲ ਵਰਤੀ ਸੀ ਸਭ ਤੋਂ ਪਹਿਲਾਂ। ਜਿਹੜੇ ਸਿੰਧੂ ਘਾਟੀ ਸੱਭਿਅਤਾ ਦੇ ਲੋਕ ਸੀ, ਉਹਨਾਂ ਨੂੰ ਕਿਹੜੀ ਧਾਤ ਬਾਰੇ ਪਤਾ ਨਹੀਂ ਸੀਗਾ? ਲੋਹਾ ਧਾਤ ਬਾਰੇ ਉਹਨਾਂ ਨੂੰ ਪਤਾ ਨਹੀਂ ਸੀਗਾ। ਬਸ ਜੀ, ਆਹ ਪ੍ਰਸ਼ਨ ਆ ਰਾਜੇ, ਇਹ ਚੀਜ਼ਾਂ ਕਰੋ ਤੁਸੀਂ। ਠੀਕ ਹੈ, ਚਲੋ, ਦਿੱਲੀ ਵਿੱਚ ਜਾਮਾ ਮਸਜਿਦ ਦੀ ਨੀਂਹ ਕਿਸ ਨੇ ਰੱਖੀ ਸੀਗੀ? ਦਿੱਲੀ ਦੇ ਵਿੱਚ ਜਾਮਾ ਮਸਜਿਦ ਦੀ ਨੀਂਹ ਕਿਸ ਨੇ ਰੱਖੀ ਸੀ? ਜਿਹੜੇ ਬੰਦੇ ਨੇ ਜਾਮਾ ਮਸਜਿਦ ਦੀ ਨੀਂਹ ਰੱਖੀ ਸੀ, ਉਸ ਨੇ ਹੀ ਦਿੱਲੀ ਦੇ ਵਿੱਚ ਲਾਲ ਕਿਲ੍ਹਾ ਬਣਾਇਆ, ਉਸ ਨੇ ਹੀ ਦਿੱਲੀ ਦੇ ਵਿੱਚ ਲਾਲ ਕਿਲ੍ਹਾ ਬਣਾਇਆ ਹੈਗਾ। ਦੱਸੋ ਜੀ। ਸ਼ਾਹਜਹਾਂ। ਸ਼ਾਹਜਹਾਂ ਨੇ ਹੀ ਦਿੱਲੀ ਦੇ ਵਿੱਚ ਲਾਲ ਕਿਲ੍ਹਾ ਬਣਾਇਆ ਸੀਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਔਰੰਗਜ਼ੇਬ। ਵੈਸੇ ਰਾਜੇ, ਜੇਕਰ ਆਪਾਂ ਮੰਨ ਕੇ ਚੱਲੀਏ ਕਿ ਤੁਹਾਨੂੰ ਕਈ ਵਾਰ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਹੋਊਗਾ ਕਿ ਮੁਗਲ ਵੰਸ਼ ਦਾ ਆਖਰੀ ਸ਼ਾਸਕ ਕੌਣ ਸੀਗਾ? ਠੀਕ ਹੈ ਜੀ, ਤਾਂ ਉੱਥੇ ਨਾ ਰਾਜੇ ਆਪਸ਼ਨ ਦੇ ਵਿੱਚ ਬਾਹਲੀ ਜਗ੍ਹਾ 'ਤੇ ਮੈਂ ਦੇਖਿਆ ਵੱਡੇ ਵੱਡੇ ਪੇਪਰਾਂ ਦੇ ਵਿੱਚ ਠੀਕ ਹੈ ਜੀ। ਵੱਡੇ ਵੱਡੇ ਪੇਪਰਾਂ ਦੇ ਵਿੱਚ ਨਾ ਉੱਥੇ ਔਰੰਗਜ਼ੇਬ ਲਿਖਿਆ ਆਉਂਦਾ ਗਾ, ਵੱਡੇ ਵੱਡੇ ਪੇਪਰਾਂ ਦੇ ਵਿੱਚ, ਕਿ ਔਰੰਗਜ਼ੇਬ ਸੀ ਭਾਈ ਜਿਹੜਾ ਇਹ ਲਾਸਟ ਅੰਪਾਇਰ ਸੀਗਾ ਮੁਗਲ ਸ਼ਾਸਕ ਦਾ, ਮੁਗਲ ਵੰਸ਼ ਦਾ। ਇਹ ਗੱਲ ਰਾਜੇ ਕਿਤੇ ਨਾ ਕਿਤੇ ਸਹੀ ਵੀ ਹੈਗੀ, ਕਿਉਂਕਿ ਇਹ ਤੋਂ ਬਾਅਦ ਹੋਰ ਵੀ ਸ਼ਾਸਕ ਆਏ ਆ, ਪਰ ਉਹ ਇੰਨੇ ਮਸ਼ਹੂਰ ਜਿਹੇ ਨਹੀਂ ਹੋਏ ਹੈਗੇ। ਜੇਕਰ ਤੁਹਾਨੂੰ ਆਪਸ਼ਨ ਦੇ ਵਿੱਚ, ਠੀਕ ਹੈ, ਔਰ ਇਹਦਾ ਆਨਸਰ ਸ਼ਾਹਜਹਾਂ ਗਾ, ਠੀਕ ਹੈ, ਦੇਖ ਲਓ ਮਾੜਾ ਜਿਹਾ, ਆਹ ਥੱਲੇ ਵੀ ਲਿਖਿਆ ਲਾਲ ਕਿਲ੍ਹਾ ਵੀ ਸ਼ਾਹਜਹਾਂ ਦੁਆਰਾ ਬਣਾਇਆ ਗਿਆ ਸੀਗਾ। ਹੁਣ ਨਾ ਪੇਪਰ ਦੇ ਵਿੱਚ ਤੁਹਾਨੂੰ ਕਈ ਵਾਰੀ ਜੇਕਰ ਕਹਿ ਦੇਣ ਕਿ ਮੁਗਲ ਵੰਸ਼ ਦਾ, ਮੁਗਲ ਅੰਪਾਇਰ ਦਾ ਲਾਸਟ ਅੰਪਾਇਰ ਕੌਣ ਸੀ ਮੁਗਲ ਵੰਸ਼ ਦਾ, ਠੀਕ ਹੈ, ਜੇਕਰ ਉੱਥੇ ਰਾਜੇ ਤੁਹਾਡੇ ਕੋਲ ਆਪਸ਼ਨ ਔਰੰਗਜ਼ੇਬ ਪਈ ਹੈ ਤਾਂ ਔਰੰਗਜ਼ੇਬ ਲਾਇਆ ਉਹ। ਪਰ ਜੇ ਔਰੰਗਜ਼ੇਬ ਦੀ ਥਾਂ 'ਤੇ ਉੱਥੇ ਤੁਹਾਨੂੰ ਆਪਸ਼ਨ ਮਿਲਦੀ ਹੈ ਬਹਾਦਰ ਸ਼ਾਹ ਦੂਜਾ, ਫਿਰ ਆਪਾਂ ਬਹਾਦਰ ਸ਼ਾਹ ਲਾ ਕੇ ਆਉਣਾ, ਕਿਉਂਕਿ ਇੱਕ ਵਾਰੀ ਪੇਪਰ ਆਇਆ ਸੀ, ਉਹਦੇ ਵਿੱਚ ਲਿਖਿਆ ਗਿਆ ਸੀ ਕਿ ਮੁਗਲ ਵੰਸ਼ ਦਾ ਆਖਰੀ ਸ਼ਾਸਕ ਕੌਣ ਹੈਗਾ, ਉੱਥੇ ਉਹਨਾਂ ਨੇ ਔਰੰਗਜ਼ੇਬ ਸਹੀ ਕਰਤਾ। ਇਹ ਤੋਂ ਬਾਅਦ ਅਗਲਾ ਪੇਪਰ ਉਹਨਾਂ ਨੇ ਪਾਇਆ, ਉਹਦੇ 'ਚ ਕਹਿੰਦੇ ਮੁਗਲ ਵੰਸ਼ ਦਾ ਆਖਰੀ ਸ਼ਾਸਕ ਕੌਣ ਆ, ਉੱਥੇ ਦੋ ਆਪਸ਼ਨਾਂ ਦੇ ਦਿੱਤੀਆਂ ਉਹਨਾਂ ਨੇ, ਔਰੰਗਜ਼ੇਬ ਵੀ ਬਹਾਦਰ ਸ਼ਾਹ ਸੀ। ਬਹੁਤ ਚੋਬਰ ਔਰੰਗਜ਼ੇਬ ਹੀ ਚੱਕਿਆ ਹੈ ਉੱਥੇ ਆਨਸਰ, ਠੀਕ ਹੈ, ਤਾਂ ਉੱਥੇ ਬਹਾਦਰ ਸ਼ਾਹ ਦੂਜਾ ਆਉਣਾ ਸੀ। ਇਹ ਤੁਸੀਂ ਦੇਖਣਾ, ਜੇ ਬਹਾਦਰ ਸ਼ਾਹ ਦੂਜਾ ਪਿਆ ਫਿਰ ਇਹ ਲਾਉਣਾ ਗਾ, ਜੇ ਬਹਾਦਰ ਸ਼ਾਹ ਤੱਕ ਆਪਸ਼ਨ ਨਹੀਂ ਦਿੱਤੀ, ਔਰੰਗਜ਼ੇਬ ਤੱਕ ਹੀ ਆਪਸ਼ਨ ਦਿੱਤੀ, ਫਿਰ ਔਰੰਗਜ਼ੇਬ ਲਾ ਕੇ ਆਉਣਾ ਗਾ। ਠੀਕ ਹੈ ਜੀ, ਇਹ ਗੱਲ ਤੁਹਾਡੇ ਵਾਸਤੇ ਇੰਪੋਰਟੈਂਟ ਹੈਗੀ। ਚਲੋ, ਕਹਿੰਦੇ ਜਿਹੜਾ ਬਾਬਰ ਸੀਗਾ ਜੀ, ਬਾਬਰ, ਠੀਕ ਹੈ ਜੀ, ਇਹਨੂੰ ਗਾਜੀ ਦੀ ਉਪਾਧੀ ਮਿਲੀ ਸੀ। ਕਿਹੜੇ ਯੁੱਧ ਤੋਂ ਬਾਅਦ ਇਹਨੂੰ ਗਾਜੀ ਦੀ ਉਪਾਧੀ ਮਿਲੀ ਸੀਗੀ? ਜਿਹੜਾ ਜੀ ਬਾਬਰ ਹੈਗਾ, ਇਹ ਉਹ ਬੰਦਾ ਸੋਹਣਿਓ ਜਿਹਨੇ 1526 ਦੇ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ, ਠੀਕ ਹੈ ਜੀ, ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ ਇਬਰਾਹਿਮ ਲੋਧੀ ਨੂੰ ਹਰਾਤਾ ਸੀਗਾ। ਇਬਰਾਹਿਮ ਲੋਧੀ ਨੂੰ ਹਰਾਉਣ ਤੋਂ ਬਾਅਦ ਹੀ ਇਹਨੇ ਲੋਧੀ ਵੰਸ਼ ਦੀ ਨੀਂਹ ਰੱਖੀ ਸੀਗੀ। ਠੀਕ ਹੈ ਜੀ, ਕਿਹਦੀ ਨਾਂ ਰੱਖੀ ਸੀ? ਲੋਧੀ ਵੰਸ਼ ਦੀ ਨੀਂਹ ਰੱਖੀ ਸੀਗੀ। ਇਹ ਗੱਲ ਯਾਦ ਰੱਖਣੀ ਹੈ। ਤੇ ਕਿਹੜੀ ਯੁੱਧ ਤੋਂ ਬਾਅਦ ਇਹਨੇ ਰਾਜੇ ਉਹ ਕਰਿਆ ਸੀਗਾ, ਮਤਲਬ ਇਹਦੀ ਉਹ ਲੈ ਲਈ ਸੀ, ਗੱਦੀ ਲੈ ਲਈ ਸੀ ਕਿ ਭਾਈ ਹੁਣ ਮੈਨੂੰ ਤੁਸੀਂ ਅੱਜ ਤੋਂ ਬਾਅਦ ਤੁਸੀਂ ਸਾਰਿਆਂ ਨੇ ਮੈਨੂੰ ਗਾਜੀ ਕਹਿਣਾ ਗਾ। ਤਾਂ ਭਾਈ ਇਹਨੇ ਰੱਖੀ ਸੀ ਖਾਨਵਾ ਦੇ ਯੁੱਧ ਤੋਂ ਬਾਅਦ। ਕਿਹੜੇ ਯੁੱਧ ਤੋਂ ਬਾਅਦ? ਖਾਨਵਾ ਦੇ ਯੁੱਧ ਤੋਂ ਬਾਅਦ। ਓਕੇ ਜੀ, ਇਸ ਤੋਂ ਬਾਅਦ ਨੀਚੇ ਪੜ੍ਹ ਲੈਂਦੇ ਹਾਂ। ਜਿਹੜਾ ਖਾਨਵਾ ਦਾ ਯੁੱਧ ਹੋਇਆ ਸੀ, ਇਹ 'ਚੋਂ ਪ੍ਰਸ਼ਨ ਪੱਕਾ ਆਉਂਦਾ, ਇਹਦੇ ਚੋਂ ਕਿਤੇ ਨਾ ਸਮਝ ਲਓ ਕਿ ਉਹ ਲਿਖਿਆ ਪਿਆ। ਖਾਨਵਾ ਦਾ ਯੁੱਧ ਜਿਹੜਾ 17 ਮਾਰਚ 1527 ਦੇ ਵਿੱਚ ਹੋਇਆ ਸੀ। 17 ਮਾਰਚ ਭਾਵੇਂ ਨਾ ਯਾਦ ਕਰੋ, 1527 ਯਾਦ ਕਰ ਲਿਓ। ਠੀਕ ਹੈ ਜੀ, 1527 ਯਾਦ ਜ਼ਰੂਰ ਕਰ ਲਿਓ, ਕਿਉਂਕਿ ਇਹਦੇ ਵਿੱਚ ਪ੍ਰਸ਼ਨ ਇੱਕ ਵਾਰੀ ਪੇਪਰ ਦੇ ਵਿੱਚ ਆਇਆ ਹੋਇਆ ਹੈਗਾ, ਜਿਹਦੇ ਵਿੱਚ ਬੱਚੇ ਬਾਅਦ 'ਚ ਉਲਝ ਜਾਂਦੇ ਆ ਜੀ, ਨਹੀਂ ਜੀ ਆਏਂ ਨਹੀਂ ਸੀਗਾ ਜੀ, ਆਏਂ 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 ਫਲਾਨਾ ਢਿਮਕਾ। ਠੀਕ ਹੈ, ਤਾਂ ਕਰਕੇ ਗੱਲ ਯਾਦ ਰੱਖਣੀ ਹੈ। ਤੇ ਇਹ ਤੋਂ ਯੁੱਧ ਤੋਂ ਬਾਅਦ ਬਾਬਰ ਨੇ ਗਾਜੀ ਦੀ ਉਪਾਧੀ ਲੈ ਲਈ ਸੀ। ਤੇ ਯੁੱਧ ਕਿਹਦੇ ਵਿਚਕਾਰ ਹੋਇਆ ਸੀ? ਰਾਣਾ ਸਾਂਗਾ ਤੇ ਮੁਗਲਾਂ ਦੇ ਵਿਚਕਾਰ। ਇਹ ਪ੍ਰਸ਼ਨ ਵੀ ਬਹੁਤ ਵਾਰੀ ਰਿਪੀਟ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਹੁਣ ਆਪਾਂ ਇੱਕ ਵਾਰੀ ਗੱਲ ਕਰਦੇ ਹਾਂ। ਬਹੁਤ ਬੱਚੇ ਨਾ ਹਜੇ ਤੱਕ ਅੱਧੇ ਬੱਚੇ ਮੈਨੂੰ ਕਾਲ ਕਰਦੇ ਆ, ਮੈਸੇਜ ਤੇ, ਕਈ ਵਾਰੀ ਨਾ ਪਹਿਲਾਂ ਦੀ ਗੱਲ ਹੈ ਕਿ ਜੀ ਸਾਨੂੰ ਇਹ ਨਹੀਂ ਪਤਾ ਜੀ ਪਹਿਲੇ ਨੰਬਰ 'ਤੇ ਕਿਹੜਾ ਹੋਇਆ, ਦੂਜੇ ਨੰਬਰ 'ਤੇ ਕਿਹੜਾ ਹੋਇਆ। ਤਾਂ ਇੱਕ ਵਾਰੀ ਲਿਖ ਲਓ। ਸਭ ਤੋਂ ਪਹਿਲੇ ਨੰਬਰ 'ਤੇ ਬਾਬਰ ਹੋਇਆ ਜੀ, ਦੂਜੇ ਨੰਬਰ 'ਤੇ ਅਕਬਰ ਹੋਇਆ। ਬਾਬਰ ਬਰ ਐਂ ਯਾਦ ਕਰ ਲਿਓ। ਠੀਕ ਹੈ ਜੀ, ਬਾਬਰ ਅਕਬਰ ਦੋਨਾਂ ਮਗਰ ਬਰ ਬਰ ਪੈਂਦਾ ਸੀਗਾ। ਤੀਜੇ ਨੰਬਰ 'ਤੇ ਆ ਗਿਆ ਜਹਾਂਗੀਰ। ਇਹ ਜਹਾਂਗੀਰ ਉਹੀ ਹੈ ਰਾਜੇ ਜਿਹਨੇ ਪੰਜਵੇਂ ਗੁਰੂ ਸ਼੍ਰੀ ਗੁਰੂ ਤੇਗ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ ਤੱਤੀ ਤਵੀ 'ਤੇ ਬਿਠਾ ਕੇ। ਜਹਾਂਗੀਰ ਤੋਂ ਬਾਅਦ ਆ ਜਾਂਦਾ ਔਰੰਗਜ਼ੇਬ।
ਠੀਕ ਹੈ ਜੀ, ਔਰੰਗਜ਼ੇਬ ਆ ਜਾਂਦਾ। ਔਰੰਗਜ਼ੇਬ ਤੋਂ ਬਾਅਦ ਆ ਜਾਂਦਾ ਫਰਖਸ਼ੀਅਰ। ਇਹ ਉਹੀ ਹੈ ਜਿਹਨੇ 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀਗਾ, ਫਰਖਸ਼ੀਅਰ ਕਹਿਣ 'ਤੇ ਕੀਤਾ ਸੀਗਾ। ਇਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਆਲਮਗੀਰ ਦੂਜਾ। ਠੀਕ ਹੈ ਜੀ, ਲਾਸਟ 'ਤੇ ਇੱਥੇ ਲਿਖਣਾ ਮੈਂ। ਇਹ ਮੂੰਹ ਜ਼ਬਾਨੀ ਚੀਜ਼ਾਂ ਯਾਦ ਹੋਣੀਆਂ ਚਾਹੀਦੀਆਂ, ਜਿਵੇਂ ਤਾਂ ਮੈਂ ਕਿਹੜਾ ਇਹਦੀਆਂ ਚੀਜ਼ਾਂ ਦੀ ਰਿਵੀਜ਼ਨ ਕਰਦੇ, ਜਦੋਂ ਆਪਾਂ ਵਾਰੀ ਵਾਰੀ ਪੜ੍ਹੀਆਂ ਹੁੰਦੀਆਂ, ਆਪਣੇ ਆਪ ਹੀ ਚੀਜ਼ਾਂ ਯਾਦ ਹੋਣ ਲੱਗ ਜਾਂਦੀਆਂ। ਸ਼ਾਹ ਆਲਮ, ਜਿਹਦੀ ਆਪਾਂ ਹੁਣੀ ਗੱਲ ਕਰਕੇ ਹਟੇ ਹਾਂ, ਸ਼ਾਹ ਆਲਮ ਦੂਜਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਹਦੇ ਵਿੱਚ ਰਾਜੇ ਜਿਹੜਾ ਜਹਾਂਗੀਰ ਹੈ, ਠੀਕ ਹੈ ਜੀ, ਇਹਨੂੰ ਇਹ ਗ੍ਰੇਟ ਮੁਗਲ ਸਮਝਦੇ ਸੀ ਆਪਦੇ ਆਪ 'ਚ, ਪਰ ਮੈਨੂੰ ਤਾਂ ਕੋਈ ਏਡੀ ਵੱਡੀ ਖਾਸ ਗੱਲ ਲੱਗੀ ਨਹੀਂ ਸੀਗੀ ਇਹਦੇ ਵਿੱਚ। ਠੀਕ ਹੈ ਜੀ, ਅਤੇ ਬਸ ਇਹ ਚੀਜ਼ ਯਾਦ ਕਰ ਲਿਓ, ਬਸ ਹੋਰ ਕੁਛ ਨਹੀਂ ਹੈਗਾ। ਅਤੇ ਤਾਜ ਮਹਿਲ ਕਿਹਨੇ ਬਣਾਇਆ ਸੀ, ਕੋਈ ਚੋਬਰ ਦੱਸ ਸਕਦਾ ਹੈਗਾ? ਚਲੋ ਕਮੈਂਟਾਂ ਦੇ ਵਿੱਚ ਮੈਨੂੰ ਦੱਸ ਦਿਓ ਤਾਜ ਮਹਿਲ ਕਿਹਨੇ ਬਣਾਇਆ ਸੀਗਾ। ਇੱਕ ਤੁਹਾਡੇ ਪ੍ਰਸ਼ਨ ਇਹ ਕੰਮ ਦਾ ਹੈਗਾ, ਬਸ ਹੋਰ ਕੁਛ ਨਹੀਂ ਕਰਨਾ ਹੈਗਾ, ਬਸ ਇੱਥੋਂ ਤੱਕ ਯਾਦ ਕਰ ਲਓ। ਫਲਕਸ਼ੀ ਦਾ ਸਮਾਂ ਪੁੱਛਿਆ ਗਿਆ ਕਈ ਵਾਰੀ ਪੰਜਾਬ ਜੀਕੇ ਦੇ ਪੇਪਰਾਂ ਦੇ ਵਿੱਚ, 1713 ਤੋਂ ਲੈ ਕੇ 1719 ਤੱਕ ਦਾ ਇਹਦਾ ਸਮਾਂ ਰਿਹਾ, ਕਿਉਂਕਿ 1716 ਦੇ ਵਿੱਚ ਇਹਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀਗਾ। ਅਤੇ ਜਿਹੜਾ ਆਲਮਗੀਰ ਦਾ ਸਮਾਂ ਯਾਦ ਕਰਨ ਦੀ ਕੋਈ ਲੋੜ ਨਹੀਂ, ਇਹਦਾ ਸਮਾਂ ਯਾਦ ਕਰ ਲਿਓ 1759 ਤੋਂ ਲੈ ਕੇ 1806 ਤੱਕ। ਇਹ ਤੋਂ ਬਾਅਦ ਅੰਗਰੇਜ਼ਾਂ ਨੇ ਆ ਕੇ ਗਰਦ ਕਰਤੀ ਸੀਗੀ, ਪਰ ਫਿਰ ਤੁਹਾਨੂੰ ਕਿਹਨੇ ਪੁੱਛਣਾ ਸੀਗਾ। ਠੀਕ ਹੈ, ਚਲੋ ਜੀ, ਤਾਂ ਇਹ ਨਾਲ ਅੱਜ ਦਾ ਆਪਣੇ ਲੈਕਚਰ ਸਮਾਪਤ ਹੁੰਦਾ ਗਾ। ਕਿਵੇਂ ਲੱਗੀ ਵੀਡੀਓ ਜ਼ਰੂਰ ਦੱਸੋ।